ਕਿ ਤੁਸੀਂ ਆਪਣੇ ਘਰੇ ਬੈਠ ਕੇ, ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਉਹ ਕਿਵੇਂ ਕਮਾ ਸਕਦੇ ਹੋ? ਆਓ ਸ਼ੁਰੂਆਤ ਕਰਦੇ ਹਾਂ ਗੱਲਾਂ ਬਾਤਾਂ ਦੀ, ਜਿਸ ਦੇ ਵਿੱਚ ਤੁਸੀਂ ਘਰੇ ਬਹਿ ਕੇ ਕਿਵੇਂ, ਕਿਤੇ ਜਾਣ ਦੀ ਲੋੜ ਨਹੀਂ। ਜਿਹੜਾ ਤੁਹਾਡਾ ਇੱਕ ਫਤੂਰ ਬਣਿਆ ਹੋਇਆ ਕਿ ਮੈਂ ਜਹਾਜ਼ੇ ਚੜ੍ਹ ਕੇ ਬਾਹਰ ਜਾ ਕੇ ਪੈਸੇ ਕਮਾਉਣੇ ਆ। ਮੇਰੇ ਨਾਲ ਇੱਕ ਬਹੁਤ ਚੰਗੀ ਕਮਾਈ ਕਰਦਾ ਪਲੇਅਰ ਹੈ।
ਸਟਾਰਟਿੰਗ ਹੀ ਲੱਖਾਂ ਤੋਂ ਹੁੰਦੀ ਹੈ।
ਸਟਾਰਟਿੰਗ ਲੱਖਾਂ ਤੋਂ?
ਸਟਾਰਟਿੰਗ ਵੀ ਲੱਖਾਂ ਤੋਂ ਹੁੰਦੀ ਆ। ਅੱਛਾ। ਜੇ ਪਲੇਅਰ ਵਧੀਆ ਲੈਵਲ ਤੇ ਖੇਡਣ ਲੱਗ ਗਏ ਤਾਂ ਸਟਾਰਟਿੰਗ ਹੀ ਲੱਖਾਂ ਤੋਂ ਹੁੰਦੀ ਆ। ਇਹ ਸਰ ਪਲੇਅਰ ਦੇ ਉੱਪਰ ਡਿਪੈਂਡ ਕਰਦਾ ਹੈਗਾ। ਇਸ ਹਿਸਾਬ ਨਾਲ ਵੀ ਨਹੀਂ, ਅਜੇ ਆਪਾਂ ਸ਼ੁਰੂਆਤ ਕਰਦੇ ਹਾਂ, ਇੱਕਦਮ ਹੀ ਆਪਾਂ ਨੂੰ ਲੱਖਾਂ 'ਚ ਮਿਲ ਜਾਣਗੇ। ਆਪਾਂ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ। ਜਦੋਂ ਆਪਣਾ ਵਧੀਆ ਆਪਣਾ ਇੱਕ ਜਗ੍ਹਾ ਤੇ ਪਹੁੰਚ ਗਏ, ਲੱਖਾਂ ਦੇ ਮਤਲਬ ਸਟਾਰਟਿੰਗ ਹੀ ਹੁੰਦੀ ਫਿਰ ਤਾਂ। ਜਦੋਂ ਮੇਰਾ ਪਹਿਲਾ ਕੰਟਰੈਕਟ ਹੋਇਆ ਸੀ, ਪ੍ਰੋਫੈਸ਼ਨਲ ਕੰਟਰੈਕਟ, ਉਦੋਂ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ। ਅੱਛਾ। ਪਹਿਲਾਂ ਮਤਲਬ ਉਦੋਂ ਮੈਂ ਈਸਟ ਬੰਗਾਲ ਹੁੰਦਾ ਸੀਗਾ। ਉੱਥੋਂ ਉਹਨਾਂ ਨੇ ਜੂਨੀਅਰ ਟੀਮ ਅੰਡਰ 18 ਦੇ ਵਿੱਚ ਹੁੰਦੇ ਸੀ, ਰਿਜ਼ਰਵ ਟੀਮ ਦੇ ਵਿੱਚ ਜਦੋਂ ਹੋਏ ਸਿਲੈਕਟ, ਰਿਜ਼ਰਵ ਟੀਮ ਦੇ ਵਿੱਚੋਂ, ਅਕੈਡਮੀ ਦੇ ਵਿੱਚੋਂ ਉਹਨਾਂ ਨੇ ਚਾਰ ਪਲੇਅਰ ਅਪ ਕੀਤੇ ਸੀਗੇ, ਉਹਨਾਂ ਦੇ ਵਿੱਚ ਮੇਰਾ ਨਾਂ ਆਇਆ ਸੀ ਤੇ ਉਦੋਂ ਬਹੁਤ ਖੁਸ਼ੀ ਹੋਈ ਸੀ ਕਿ ਹਾਂ, ਜਿਨ੍ਹਾਂ ਨੂੰ ਘਰੋਂ ਸਪੋਰਟ ਮਿਲ ਗਈ, ਬਹੁਤ ਵੱਡੀ ਚੀਜ਼ ਆ। ਹਾਂ। ਬਹੁਤ ਵੱਡੀ ਚੀਜ਼ ਆ। ਮੇਨ ਚੀਜ਼ ਹੀ ਘਰ ਤੋਂ ਸ਼ੁਰੂ ਹੁੰਦੀ ਆ। ਮੈਨੂੰ ਅੱਜ ਤੱਕ ਬਹੁਤ ਜ਼ਿਆਦਾ ਸਪੋਰਟ ਮਿਲੀ ਘਰੋਂ, ਬਹੁਤ ਜ਼ਿਆਦਾ। ਕਦੇ ਵੀ ਉਹਨਾਂ ਨੇ ਖੇਡਣ ਤੋਂ ਨਹੀਂ ਰੋਕਿਆ।
ਨਹੀਂ ਰੋਕਿਆ।
ਨਹੀਂ। ਤੇ ਪੜ੍ਹਾਈ ਦੇ ਵਿੱਚ ਵੀ ਵਧੀਆ ਰਿਹਾ ਤੇ ਖੇਡਾਂ ਵੀ ਨਾਲ ਨਾਲ। ਟ੍ਰਾਇਲ ਲਈ, ਮਤਲਬ ਜਿੱਥੇ ਵੀ ਹੁੰਦੀ ਟ੍ਰਾਇਲ, ਮੇਰੇ ਨਾਲ ਜਾਂਦੇ ਸੀਗੇ, ਮੈਨੂੰ ਲੈ ਕੇ ਜਾਂਦੇ ਸੀਗੇ, ਸਪੈਸ਼ਲ ਆਪ ਨਾਲ ਜਾਂਦੇ ਸੀ। ਬਸ ਇਹੀ ਮੇਨ ਚੀਜ਼ ਸੀਗੀ ਕਿ ਉਦੋਂ ਮੈਨੂੰ ਲੈ ਕੇ ਜਾਣ ਲੱਗੇ। ਇਹ ਤੋਂ ਬਾਅਦ ਫਿਰ ਮੈਂ ਖੁਦ ਵੀ ਗਿਆ ਦੋ ਤਿੰਨ ਜਗ੍ਹਾ। ਜੇ ਉਦੋਂ ਮੈਨੂੰ ਨਾ ਲੈ ਕੇ ਜਾਂਦੇ, ਪਤਾ ਨਹੀਂ ਲੱਗਣਾ ਸੀਗਾ ਕਿ ਹਾਂ ਵੀ ਇੱਦਾਂ ਕਿਤੇ ਬਾਹਰ ਕਲੱਬ ਵੀ ਹੁੰਦੇ ਆ। ਇਸ ਲਈ ਕਹਿੰਦਾ ਕਿ ਕਿਸੇ ਨਾ ਕਿਸੇ ਦੀ ਸਲਾਹ ਜ਼ਰੂਰ ਲੈਣੀ। ਮੇਨ ਚੀਜ਼ ਤਾਂ ਵੀਰੇ ਹੈਗੀ ਕਿ ਆਪਾਂ 90 ਮਿੰਟ ਦੀ ਗੇਮ ਹੁੰਦੀ ਆ, 90 ਦੇ 90 ਮਿੰਟ ਅਲਰਟ ਰਹਿਣਾ ਹੈਗਾ। ਅੱਛਾ। 1 ਮਿੰਟ ਵੀ ਆਪਾਂ ਐ ਨਹੀਂ ਹੋ ਸਕਦਾ ਵੀ ਹਾਂ ਦੂਜੇ ਆਪਣੇ ਪਾਸੇ ਬਾਲ ਆ, ਆਪਾਂ ਚਲੋ ਕੋਈ ਨਹੀਂ ਇੱਧਰ ਨਹੀਂ ਬਾਲ, 90 ਦੇ 90 ਮਿੰਟ ਅਲਰਟ ਰਹਿਣਾ ਪੈਣਾ।
ਠੀਕ ਹੈ। ਕੀ ਮੰਨਦੇ ਹੋ ਕਿ ਸਾਡੀਆਂ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ ਜਾਂ ਆਉਂਦੀ ਜਾਂਦੀ ਰਹਿੰਦੀ ਸਰਕਾਰ ਹੈ, ਉਹਨਾਂ ਨੂੰ ਕੀ ਅਜਿਹਾ ਕਰਨਾ ਚਾਹੀਦਾ ਕਿ ਜਿਹੜੇ ਪੰਜਾਬ ਦੇ ਖਿਡਾਰੀ ਆ, ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਇੱਥੇ ਸਫਲ ਹੋ ਜਾਏ?
ਸਭ ਤੋਂ ਮੇਨ ਗੱਲ ਤਾਂ ਵੀਰੇ ਉਹਨਾਂ ਨੂੰ ਹਰ ਪਿੰਡ ਦੇ ਵਿੱਚ ਅਕੈਡਮੀਆਂ, ਕੋਚਸ ਦੇਣੇ ਚਾਹੀਦੇ ਆ, ਸਮਾਨ ਦੇਣਾ ਚਾਹੀਦਾ, ਗਰਾਊਂਡ ਵਧੀਆ ਕਰਨੇ ਚਾਹੀਦੇ ਆ। ਜੇ ਆਪਾਂ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰਾਂਗੇ, ਫੇਰ ਹੀ ਵੱਡੇ ਲੈਵਲ ਤੱਕ ਜਾ ਸਕਦੇ ਆ।
ਠੀਕ ਹੈ। ਹਰ ਚੌਥੇ ਘਰ ਦਾ ਬੰਦਾ ਬਾਹਰ ਗਿਆ ਹੋਇਆ। 10,000 ਦੇ ਵਿੱਚ ਤੁਸੀਂ 2,500 ਤੋਂ 3000 ਬੰਦਾ ਬਾਹਰ ਗਿਆ ਹੋਣਾ, ਤੇ ਉਹ 3000 ਦੇ ਵਿੱਚੋਂ ਜੇਕਰ 1000 ਬੰਦਾ ਹੀ ਇੱਕ ਥੋੜ੍ਹੀ ਜਿਹੀ ਆਪਣੀ ਪਾਕਟ ਮਨੀ, ਦਸਵੰਧ, ਦਸਵੰਧ ਵੀ ਛੱਡੋ, ਬਹੁਤ ਘੱਟ ਘੱਟ ਅਮਾਉਂਟ ਵੀ ਆਪਣੇ ਗਰਾਊਂਡਾਂ ਦੇ ਵਿੱਚ ਦੇਣ ਲੱਗ ਜੇ, ਤਾਂ ਸ਼ਾਇਦ ਇੱਥੋਂ ਦੇ ਖਿਡਾਰੀਆਂ ਦਾ ਭਵਿੱਖ ਸੇਵ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਇੱਕ ਵੱਖਰੇ ਹੀ ਵਾਤਾਵਰਨ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਮਿਸਾਲ ਜਿਨ੍ਹਾਂ ਨੇ ਕਾਇਮ ਕੀਤੀ ਹੈ, ਉਹਨਾਂ ਖਿਡਾਰੀਆਂ ਦੇ ਖਿਡਾਰੀਆਂ ਚੋਂ ਗੁਰਮੁਖ ਸਿੰਘ ਪਲੇਅਰ ਹੈ, ਜਿਹੜਾ ISL ਦੇ ਵਿੱਚ ਖੇਡਦੇ ਆ ਤੇ ਨਾਲ ਦੀ ਨਾਲ ਜਿਹੜੀ ਆਪਣੇ ਦੇਸ਼ ਦੀ ਨੈਸ਼ਨਲ ਟੀਮ ਆ, ਉਸ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਹੋਈਆਂ। ਪਰ ਸਭ ਤੋਂ ਖਾਸ ਗੱਲ ਕੀ ਹੈ, ਜਦੋਂ ਅਸੀਂ ਗੱਲ ਪਿੰਡਾਂ ਦੀ ਕਰ ਦਿੰਦੇ ਆ ਤਾਂ ਪਿੰਡਾਂ ਦੇ ਇਹਨਾਂ ਗੱਲਾਂ ਦੇ ਵਿੱਚ ਹਰ ਕੋਈ ਇਹ ਜ਼ਿਕਰ ਕਰ ਲੈਂਦਾ ਹੈ ਕਿ ਸ਼ਹਿਰ ਵਾਲੇ ਬਾਹਲੇ ਅੱਗੇ ਚਲੇ ਜਾਂਦੇ ਆ।
ਇਹ ਸ਼ਹਿਰ ਤੇ ਪਿੰਡਾਂ ਦੇ ਫਰਕ ਪਲੇਅਰਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਘਰ ਕਰਦੇ ਆ, ਜਾਂ ਫਿਰ ਪਲੇਅਰਾਂ ਨੂੰ ਪਤਾ ਹੁੰਦਾ ਹੈ ਕਿ ਅਸਲ ਦੇ ਵਿੱਚ ਖਿਡਾਰੀ ਕੌਣ ਹੁੰਦਾ ਹੈ। ਜੇਕਰ ਸਿਆਸਤ ਦੀ ਗੱਲ ਕੀਤੀ ਜਾਵੇ, ਸਿਆਸਤ ਦੇ ਵਿੱਚ ਇਹਨਾਂ ਖਿਡਾਰੀਆਂ ਦੀ ਸੋਚ ਕੀ ਕਹਿੰਦੀ ਆ ਅਜਿਹੇ ਮੁਕਾਮ ਹਾਸਲ ਕਰਨ ਤੋਂ ਬਾਅਦ, ਤੇ ਅਸਲ ਦੇ ਵਿੱਚ ਜਿਹੜੇ ਫੁੱਟਬਾਲ ਬਾਰੇ ਜਾਣਦੇ ਆ ਉਹਨਾਂ ਵਾਸਤੇ ਹੋਰ ਇਨਫੋਰਮੇਸ਼ਨ ਲੈ ਕੇ, ਤੇ ਜਿਹੜੇ ਨਹੀਂ ਜਾਣਦੇ ਉਹਨਾਂ ਬਾਰੇ ਬੇਸਿਕਸ ਦੀਆਂ ਗੱਲਾਂ ਕਰਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਸਭ ਤੋਂ ਚੰਗੀ ਚੀਜ਼ ਇਹ ਦੇਣ ਜਾ ਰਹੇ ਹਾਂ ਕਿ ਤੁਸੀਂ ਆਪਣੇ ਘਰੇ ਬੈਠ ਕੇ, ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਤੁਸੀਂ ਬਹੁਤ ਵਧੀਆ ਪੈਸੇ ਕਮਾ ਸਕਦੇ ਹੋ। ਉਹ ਕਿਵੇਂ ਕਮਾ ਸਕਦੇ ਹੋ? ਆਓ ਸ਼ੁਰੂਆਤ ਕਰਦੇ ਹਾਂ ਗੱਲਾਂ ਬਾਤਾਂ ਦੀ, ਜਿਸ ਦੇ ਵਿੱਚ ਤੁਸੀਂ ਘਰੇ ਬਹਿ ਕੇ ਕਿਵੇਂ, ਕਿਤੇ ਜਾਣ ਦੀ ਲੋੜ ਨਹੀਂ। ਜਿਹੜਾ ਤੁਹਾਡਾ ਇੱਕ ਫਤੂਰ ਬਣਿਆ ਹੋਇਆ ਕਿ ਮੈਂ ਜਹਾਜ਼ੇ ਚੜ੍ਹ ਕੇ ਬਾਹਰ ਜਾ ਕੇ ਪੈਸੇ ਕਮਾਉਣੇ ਆ, ਮੇਰੇ ਨਾਲ ਇੱਕ ਬਹੁਤ ਚੰਗੀ ਕਮਾਈ ਕਰਦਾ ਪਲੇਅਰ ਗੁਰਮੁਖ ਸਿੰਘ ਨਾਲ ਮਿਲਾਉਂਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਗੁਰਮੁਖ ਸਿੰਘ, ਸਭ ਤੋਂ ਪਹਿਲਾਂ ਬ੍ਰਦਰ ਜੇਕਰ ਗੱਲ ਕੀਤੀ ਜਾਵੇ, ਇਹ ਫੁੱਟਬਾਲ ਜਿਹੜੀ ਪੰਜਾਬ ਦੀ ਫੁੱਟਬਾਲ ਆ, ਇਹ ਹੁਣ ਦੇ ਜੇਕਰ ਆਪਾਂ 2024 ਦੀ ਗੱਲ ਕੀਤੀ ਜਾਵੇ, ਆਪਾਂ ਜੁਲਾਈ ਦਾ ਮਹੀਨਾ, ਕੀ ਮੰਨਦੇ ਪਏ ਹੋ ਕਿ ਇੱਕ ਵਧੀਆ ਲੈਵਲ ਤੇ ਪਹੁੰਚੀ ਹੋਈ ਹੈ?
ਹਾਂਜੀ, ਮਤਲਬ ਇਸ ਟਾਈਮ ਤਾਂ ਪੰਜਾਬ ਦੇ ਵਿੱਚੋਂ ਬਹੁਤ ਪਲੇਅਰ ਨੇ ਕਾਫੀ ਉੱਪਰ ਆ ਰਹੇ ਨੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਨਵੇਂ ਕਲੱਬ ਆ ਰਹੇ ਆ। ਜਿਵੇਂ ਇੱਕ ਨਾਮਧਾਰੀ ਕਲੱਬ ਆਇਆ ਆਪਣਾ ਪੰਜਾਬ ਦੇ ਵਿੱਚ ਫੁੱਟਬਾਲ ਦਾ। ਇਸ ਹਿਸਾਬ ਨਾਲ ਮਤਲਬ ਕਾਫੀ ਹੁਣ ਡਿਵੈਲਪਮੈਂਟ ਹੋ ਰਹੀ ਹੈ ਪੰਜਾਬ ਦੇ ਵਿੱਚ, ਜਿਸ ਹਿਸਾਬ ਨਾਲ ਪਹਿਲਾਂ ਹਾਲੇ ਨਹੀਂ ਸੀਗਾ ਕਿਸੇ ਨੂੰ, ਤੇ ਉਸ ਹਿਸਾਬ ਨਾਲ ਮਤਲਬ ਕਾਫੀ ਡਿਵੈਲਪਮੈਂਟ ਹੋ ਰਹੀ ਹੈ ਹੁਣ, ਜਿਵੇਂ ਉਹਨਾਂ ਪਲੇਅਰਾਂ ਨੂੰ ਚਾਂਸ ਮਿਲ ਰਿਹਾ ਖੇਡਣ ਦਾ, ਤੇ ਉਹ ਆਪਣੇ ਆਪ ਹੀ ਪਲੇਅਰ ਉੱਪਰ ਆ ਰਹੇ ਆ।
ਗੁਰਮੁਖ, ਜੇਕਰ ਥੋੜ੍ਹੀ ਸ਼ੁਰੂਆਤ ਦੀ ਗੱਲ ਕਰਦੇ ਹਾਂ ਆਪਾਂ, ਤੁਹਾਡਾ ਪਿੰਡ ਚੱਕਰ ਲੁਧਿਆਣੇ ਦਾ ਕਹਿੰਦੇ ਜ਼ਿਲ੍ਹੇ ਦਾ ਆਖਰੀ ਪਿੰਡ ਮੰਨਿਆ ਜਾਂਦਾ, ਇਹ ਬੜਾ ਸੋਹਣਾ ਝੀਲਾਂ ਵਾਲਾ ਪਿੰਡ ਆ। ਤੁਸੀਂ ਇੱਥੋਂ ਦੇ ਜੰਮਪਲ ਹੋ?
ਹਾਂਜੀ।
ਤੁਹਾਡੀ ਸਕੂਲਿੰਗ ਇੱਥੋਂ ਦੀ ਹੈ?
ਹਾਂਜੀ।
ਤੇ ਤੁਹਾਡੀ ਹਾਇਰ ਐਜੂਕੇਸ਼ਨ ਫਿਰ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਠੀਕ ਹੈ।
ਸ਼੍ਰੀ ਰਾਮ ਕਾਲਜ ਡੱਲੇ ਤੋਂ।
ਡੱਲੇ ਤੋਂ ਕੀਤੀ ਹੋਈ ਹੈ। ਜਦੋਂ ਤੁਸੀਂ ਸਕੂਲਿੰਗ ਕਰਦੇ ਸੀ, ਕੀ ਸ਼ੁਰੂਆਤ ਉਦੋਂ ਹੋ ਗਈ ਸੀ ਫੁੱਟਬਾਲ ਦੀ?
ਹਾਂਜੀ, ਮੈਂ 8ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਜਦੋਂ ਖੇਡਣਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਅਜਮੇਰ ਅੰਕਲ, ਬਲਦੇਵ ਅੰਕਲ ਦੀ ਅਕੈਡਮੀ ਚਲਾਈ ਹੋਈ ਆ, ਉਹਨਾਂ ਨੇ ਇੱਥੇ ਪਹਿਲਾਂ ਆਉਣ ਲੱਗੇ ਸੀਗੇ। ਚਰਨਜੀਤ ਕੋਚ ਸਾਹਿਬ, ਮਹਿੰਦਰ ਕੋਚ ਸਾਹਿਬ, ਉਹਨਾਂ ਅੰਡਰ ਹੀ ਖੇਡੇ ਆ। ਜਗਜੀਤ ਕੋਚ ਸਾਹਿਬ ਹੁੰਦੇ ਮੱਲੇ ਵਾਲੇ, ਉਹਨਾਂ ਅੰਡਰ ਹੀ ਪ੍ਰੈਕਟਿਸ ਕੀਤੀ। ਸੀਨੀਅਰ ਪਲੇਅਰ ਹੁੰਦੇ ਸੀਗੇ ਨਾਲ ਸਾਰੇ, ਉਹਨਾਂ ਨਾਲ ਰਹਿ ਕੇ ਖੇਡੇ।
ਉਹਨਾਂ ਨਾਲ ਰਹਿ ਕੇ ਖੇਡੇ। ਜਿਹੜਾ ਬੰਦਾ ਫੁੱਟਬਾਲ ਜਾਂ ਕੋਈ ਵੀ ਗੇਮ ਸਟਾਰਟਿੰਗ ਦੇ ਵਿੱਚ ਖੇਡਦਾ, ਉਹ ਇੱਕ ਦੂਸਰੇ ਨੂੰ ਦੇਖ ਕੇ ਜਾਂ ਟੀਵੀ ਦੇ ਵਿੱਚ ਜੋ ਸਿੱਖਿਆ ਹੁੰਦਾ ਉਵੇਂ ਖੇਡਦਾ। ਪਰ ਜਦੋਂ ਬੰਦਾ ਥੋੜ੍ਹਾ ਜਿਹਾ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਆ ਜਾਂਦਾ ਤਾਂ ਉਹਨੂੰ ਕੀ ਅਹਿਸਾਸ ਹੁੰਦਾ ਕਿ ਅਸਲ ਦੇ ਵਿੱਚ ਗੇਮ ਖੇਡੀ ਦੀ ਕਿਵੇਂ ਹੈ? ਜੇ ਮੈਂ ਸੌਖੇ ਜਿਹੇ ਲਫ਼ਜ਼ਾਂ ਦੇ ਵਿੱਚ ਦੱਸਣਾ ਚਾਹਾਂਗਾ, ਕੀ ਹੁੰਦਾ?
ਮੇਨ ਗੱਲ ਵੀਰੇ ਆਪਾਂ ਨੂੰ ਇਦਾਂ ਕਿ ਆਪਾਂ ਨੂੰ ਬਹੁਤ ਹਊਆ ਹੁੰਦਾ ਕਿ ISL level, I league level ਵੀ ਬਹੁਤ ਵੱਡੀ ਆ। ਕੋਈ ਚੀਜ਼ ਨਹੀਂ ਗੀ, ਸਿਰਫ ਉੱਥੇ ਕੌਨਫੀਡੈਂਸ ਦੀ ਹੁੰਦੀ ਲੋੜ। ਆਪਣੇ ਨਾਰਮਲ ਚੀਜ਼ਾਂ ਹੀ ਹੁੰਦੀਆਂ, ਜਿਵੇਂ ਆਪਣਾ ਬੇਸਿਕ ਆਪਾਂ ਸਾਡੇ ਕੋਚ ਸਾਹਿਬ ਚਰਨਜੀਤ ਕੋਚ ਸਾਹਿਬ, ਮਹਿੰਦਰ ਕੋਚ ਸਾਹਿਬ ਜਿਹੜੇ ਪਹਿਲਾਂ ਹੁੰਦੇ ਸੀਗੇ, ਸਾਨੂੰ ਇੱਥੇ ਟ੍ਰੇਨਿੰਗ ਕਰਾਉਂਦੇ ਹੁੰਦੇ ਸੀ, ਉਹੀ ਹੁਣ ਜਦੋਂ ਉੱਥੇ ਜਾ ਕੇ ਕਰਦੇ ਆ, ਸੇਮ ਟ੍ਰੇਨਿੰਗ ਉਹੀ ਹੁੰਦੀ ਆ। ਅੱਛਾ। ਬਸ ਇਹ ਹੁੰਦੀ ਆ ਕਿ ਥੋੜ੍ਹੇ ਜਿਹਾ ਅਲੱਗ ਲੈਵਲ ਤੇ ਹੋ ਜਾਂਦੀ, ਪਲੇਅਰ ਸਾਰੇ ਇੱਕੋ ਜਿਹੇ ਹੋ ਜਾਂਦੇ ਆ।
ਉਹੀ ਬੇਸਿਕ ਥੋੜਾ ਪਹਿਲਾਂ ਤੋਂ ਹੀ ਬੰਦੇ ਦਾ ਥੋੜਾ ਜਿਹਾ ਵਧੀਆ ਹੋਵੇ ਤਾਂ ਕੋਈ ਔਖਾ ਨਹੀਂ ਕਿਸੇ ਨੂੰ ਵੀ ਖੇਡਣਾ।
ਨਹੀਂ, ਜੇਕਰ ਗੱਲ ਕੀਤੀ ਜਾਵੇ, ਜਦੋਂ ਤੁਸੀਂ ਵੱਡੇ ਕੋਚਾਂ ਦੇ ਨਾਲ ਸਿੱਖਦੇ ਹੋ, ਨੋ ਡਾਊਟ ਕਿ ਕੁਝ ਸਿੱਖਣ ਨੂੰ ਮਿਲਦਾ, ਬਟ ਜਿਹੜੀ ਤੁਸੀਂ ਗੱਲ ਕੀਤੀ ਕੌਨਫੀਡੈਂਸ ਲੈਵਲ ਦੀ, ਜਦੋਂ ਆਪਾਂ ਪਿੰਡਾਂ ਦੇ ਵਿੱਚ ਖੇਡਦੇ ਆ, ਠੀਕ ਹੈ, 50% ਫਰਕ ਹੁੰਦਾ ਕਿ 20% ਫਰਕ ਹੁੰਦਾ, 20-30% ਹੀ?
ਪਿੰਡਾਂ ਦੀ ਗੇਮ ਨਾਲੋਂ, ਪਿੰਡਾਂ ਦੀ ਗੇਮ ਨਾਲੋਂ ਬਹੁਤ ਫਰਕ, ਬਹੁਤ ਜ਼ਿਆਦਾ।
ਪਿੰਡਾਂ ਦੀ ਗੇਮ ਦੀ ਜੇਕਰ ਗੱਲ, ਫਰਕ ਆ। ਕੀ ਫਰਕ ਮੰਨਦੇ ਹੋ?
ਜ਼ਮੀਨ ਆਸਮਾਨ ਦਾ ਫਰਕ ਆ, ਕਿਉਂਕਿ ਪਿੰਡਾਂ ਦੇ ਵਿੱਚ ਸਿਰਫ ਆਪਾਂ ਇਹ ਹੁੰਦਾ ਵੀ ਆਪਾਂ ਨੂੰ ਚਲੋ ਆਪਾਂ ਜਿੱਤਣਾ ਜਿਵੇਂ ਮਰਜ਼ੀ ਆ। ਆਪਾਂ ਇਹ ਨਹੀਂ ਕਦੇ ਵੀ ਸ਼ੋਅ ਕਰਦੇ ਕਿ ਹਾਂ ਸਾਨੂੰ ਵਧੀਆ ਖੇਡ ਕੇ ਅਗਲੀ ਟੀਮ ਸਾਡੇ ਲਈ ਮਤਲਬ ਆਪਾਂ ਨੂੰ ਕੋਈ ਸਿਲੈਕਟ ਕਰੂਗੀ, ਆਪਾਂ ਅਗਲੇ ਲੈਵਲ ਤੇ ਖੇਡਣਾਗਾ, ਉਹ ਨਹੀਂ ਹੁੰਦਾ ਆਪਾਂ ਨੂੰ। ਆਪਣੇ ਇੱਕ ਪਿੰਡ ਆਪਾਂ ਟੂਰਨਾਮੈਂਟ ਖੇਡਿਆ, ਚਲੋ ਹਾਰ ਗਏ, ਦੂਜੇ ਟੂਰਨਾਮੈਂਟ ਖੇਡ ਲਾਂਗੇ ਆਪਾਂ। ਉੱਥੇ ਵੀ ਇਹ ਕੰਮ ਹੋ ਜਾਂਦਾ ਕਿ ਚਲੋ ਆਪਾਂ ਆਪਣਾ ਬੈਸਟ ਦੇਣਾ, ਚਾਹੇ ਜਿੱਤੀਏ ਚਾਹੇ ਹਾਰੀਏ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਅੱਗੇ ਆਪਾਂ ਅੱਗੇ ਜਾਣਾ। ਜੇ ਆਪਾਂ ਆਈ ਲੀਗ ਦੇ ਵਿੱਚ ਸੈਕਿੰਡ ਡਿਵੀਜ਼ਨ ਆਈ ਲੀਗ 'ਚ ਆ, ਆਪਾਂ ਆਈ ਲੀਗ 'ਚ ਹੀ ਆਣਾ। ਜੇ ਆਪਾਂ ਆਈ ਲੀਗ ਦੇ ਵਿੱਚ ਆ ਤੇ ਆਪਣੀ ਚੋਣ ISL ਦੇ ਵਿੱਚ ਹੋਵੇ। ਜੇ ਆਪਾਂ ISL ਦੇ ਵਿੱਚ ਆ ਤਾਂ ਆਪਾਂ ਨੂੰ ਇਹ ਹੁੰਦਾ ਕਿ ਆਪਣੀ ਚੋਣ ਇੰਡੀਆ ਟੀਮ ਦੇ ਵਿੱਚ ਹੋਵੇ।
ਤੁਸੀਂ ਫੁੱਟਬਾਲ ਦੇ ਵਿੱਚ ਕੋਈ ਕਹਿੰਦੇ ਆ ਕਿ ਫਾਰਵਰਡ ਖੇਡਦਾ, ਕੋਈ ਸੈਂਟਰ ਖੇਡਦਾ, ਕੋਈ ਗੋਲਕੀਪਰ, ਤੁਸੀਂ ਐਜ਼ ਏ ਕੀ ਬੈਸਟ ਕੁਆਲਿਟੀ ਮੰਨਦੇ ਹੋ?
ਮੈਂ ਡਿਫੈਂਡਰ ਹਾਂ।
ਡਿਫੈਂਡਰ।
ਹਾਂਜੀ, ਮੈਂ ਡਿਫੈਂਡਰ ਖੇਡਦਾ।
ਠੀਕ ਹੈ। ਜੇਕਰ ਤੁਹਾਡੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਇਹ ਸਫ਼ਰ ਗੁਜ਼ਰਿਆ, ਹੁਣ ਤੋਂ ਕਿੰਨਾ ਕੁ ਸਾਲ, ਮਤਲਬ 10 ਸਾਲ ਹੋ ਗਏ ਖੇਡਦਿਆਂ ਨੂੰ?
ਹਾਂਜੀ, ਮੈਨੂੰ ਤਕਰੀਬਨ 10 ਸਾਲ ਦੇ ਨੇੜੇ ਤੇੜੇ ਹੋ ਹੀ ਗਏ। ਹਾਂਜੀ,
10 ਸਾਲ ਦਾ ਟਾਈਮ ਹੋ ਗਿਆ। 10 ਸਾਲ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਉਹ ਕਿਹੜਾ ਪਲ ਸੀਗਾ ਜਿਹੜਾ ਕਿ ਇੰਜ ਲੱਗਿਆ ਕਿ ਅੱਜ ਮਾਪਿਆਂ ਨੂੰ ਬਹੁਤ ਖੁਸ਼ੀ ਦੇਣ ਜਾ ਰਿਹਾ ਘਰੇ ਮੈਂ?
ਜਦੋਂ ਮੇਰਾ ਪਹਿਲਾ ਕੰਟਰੈਕਟ ਹੋਇਆ ਸੀ, ਪ੍ਰੋਫੈਸ਼ਨਲ ਕੰਟਰੈਕਟ, ਉਦੋਂ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ।
ਅੱਛਾ।
ਪਹਿਲਾਂ ਮਤਲਬ ਉਦੋਂ ਮੈਂ ਈਸਟ ਮਾਲ ਹੁੰਦਾ ਸੀਗਾ। ਉੱਥੋਂ ਉਹਨਾਂ ਨੇ ਜੂਨੀਅਰ ਟੀਮ ਅੰਡਰ 18 ਦੇ ਵਿੱਚ ਹੁੰਦੇ ਸੀ, ਰਿਜ਼ਰਵ ਟੀਮ ਦੇ ਵਿੱਚ ਜਦੋਂ ਹੋਏ ਸਿਲੈਕਟ, ਰਿਜ਼ਰਵ ਟੀਮ ਦੇ ਵਿੱਚੋਂ ਅਕੈਡਮੀ ਦੇ ਵਿੱਚ ਉਹਨਾਂ ਨੇ 4 ਪਲੇਅਰ ਅਪ ਕੀਤੇ ਸੀਗੇ, ਉਹਨਾਂ ਦੇ ਵਿੱਚ ਮੇਰਾ ਨਾਂ ਆਇਆ ਸੀ ਤੇ ਉਦੋਂ ਬਹੁਤ ਖੁਸ਼ੀ ਹੋਈ ਸੀ ਕਿ ਹਾਂ ਅੱਜ ਕੁਝ ਪ੍ਰਾਪਤ ਕੀਤਾ।
ਠੀਕ ਆ। ਜਦੋਂ ਜੇਕਰ ਮਾਪਿਆਂ ਦੀ ਗੱਲ ਕੀਤੀ ਜਾਵੇ, ਘਰੇ ਕੌਣ ਕੌਣ ਹੁੰਦਾ?
ਮੇਰੇ ਮੰਮੀ ਡੈਡੀ, ਭੈਣ, ਉਹ ਮੇਰੇ ਵੱਡੇ ਨੇ, ਵਿਆਹੇ ਹੋਏ ਨੇ।
ਠੀਕ ਹੈ, ਮੰਮੀ ਡੈਡੀ। ਤੇ ਜੇਕਰ ਕਈ ਵਾਰ ਘਰਾਂ ਦੇ ਵਿੱਚ ਕਹਿੰਦੇ ਆ ਕਿ ਜਦੋਂ ਬੱਚਾ ਖੇਡਦਾ ਆ ਤਾਂ ਮਾਪੇ ਵੀ ਕਹਿੰਦੇ ਹੁੰਦੇ ਆ ਕਿ ਬੱਚਾ ਪੜ੍ਹ ਲਿਖ ਗਿਆ, ਹੁਣ ਜੌਬ ਕਰੇ, ਘਰ ਦੇ ਵਿੱਚ ਹੱਥ ਵਟਾਵੇ, ਕਦੇ ਇਸ ਤਰ੍ਹਾਂ ਦੀ ਕੰਡੀਸ਼ਨਸ ਆਈਆਂ?
ਸਭ ਤੋਂ ਵੱਡੀ ਚੀਜ਼ ਇਹੀ ਵੀਰੇ, ਜਿਨ੍ਹਾਂ ਨੂੰ ਘਰੋਂ ਸਪੋਰਟ ਮਿਲ ਗਈ, ਬਹੁਤ ਵੱਡੀ ਚੀਜ਼ ਆ।
ਹਾਂ,
ਬਹੁਤ ਵੱਡੀ ਚੀਜ਼ ਆ। ਮੇਨ ਚੀਜ਼ ਹੀ ਘਰ ਤੋਂ ਸ਼ੁਰੂ ਹੁੰਦੀ ਆ। ਮੈਨੂੰ ਅੱਜ ਤੱਕ ਬਹੁਤ ਜ਼ਿਆਦਾ ਸਪੋਰਟ ਮਿਲੀ ਘਰੋਂ, ਬਹੁਤ ਜ਼ਿਆਦਾ। ਕਦੇ ਵੀ ਉਹਨਾਂ ਨੇ ਖੇਡਣ ਤੋਂ ਨਹੀਂ ਰੋਕਿਆ।
ਨਹੀਂ ਰੋਕਿਆ?
ਨਹੀਂ। ਤੇ ਪੜ੍ਹਾਈ ਦੇ ਵਿੱਚ ਵੀ ਵਧੀਆ ਰਿਹਾ ਤੇ ਖੇਡਾਂ ਵੀ ਨਾਲ ਨਾਲ ਹੁਣ ਜਾ ਕੇ।
ਜਿਵੇਂ ਆਪਾਂ ਦੇਖਦੇ ਹਾਂ ਵੀ ਲੋਕ ਇਹ ਸੋਚਦੇ ਆ ਕਿ ਜੇ ਸਾਡਾ ਬੱਚਾ ਖੇਡਣ ਚਲੇ ਗਿਆ ਤਾਂ ਜਿਹੜਾ ਅਸਲ ਇੱਕ ਰੈਟ ਰੇਸ ਲੱਗੀ ਹੋਈ ਹੈ, ਜੌਬ ਵਾਲੀ ਰੇਸ ਲੱਗੀ ਹੋਈ ਹੈ, ਪ੍ਰਾਈਵੇਟ ਜੌਬ ਵਾਲੀ, ਸਰਕਾਰੀ ਜੌਬ ਵਾਲੀ, ਉਹ ਤੋਂ ਖੁੰਝ ਜਾਣਾ ਬੱਚੇ ਨੇ, ਉਹਨਾਂ ਖੇਡਾਂ ਦੇ ਵਿੱਚ ਕੁਛ ਰੱਖਿਆ ਕੁਛ ਨਹੀਂ ਗਾ। ਜੇਕਰ ਮੈਂ ਵੈਸੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਤੁਹਾਨੂੰ ਜੇਕਰ ਬੈਸਟ ਕਦੇ ਪੈਸੇ ਮਿਲੇ ਹੋਣ ਤੁਹਾਡੀ ਖੇਡ ਫੁੱਟਬਾਲ ਦੇ ਵਿੱਚ, ਤਾਂ ਕੀ ਇਹ ਲੱਖਾਂ ਚਲੇ ਜਾਂਦੇ ਆ?
ਹਾਂਜੀ।
ਲੱਖਾਂ ਦੇ ਵਿੱਚ ਚਲੇ ਜਾਂਦੇ?
ਨਾਰਮਲ ਹੀ ਇਹ ਤਾਂ ਸਟਾਰਟਿੰਗ ਹੀ ਲੱਖਾਂ ਤੋਂ ਹੁੰਦੀ ਆ।
ਸਟਾਰਟਿੰਗ ਲੱਖਾਂ ਤੋਂ ਹੁੰਦੀ ਹੈ।
ਸਟਾਰਟਿੰਗ ਵੀ ਲੱਖਾਂ ਤੇ ਹੁੰਦੀ ਆ। ਜੇ ਪਲੇਅਰ ਵਧੀਆ ਲੈਵਲ ਤੇ ਖੇਡਣ ਲੱਗ ਗਏ ਤਾਂ ਸਟਾਰਟਿੰਗ ਹੀ ਲੱਖਾਂ ਤੋਂ ਹੁੰਦੀ ਆ। ਇਹ ਸਰ ਪਲੇਅਰ ਦੇ ਉੱਪਰ ਡਿਪੈਂਡ ਕਰਦਾ ਹੈਗਾ। ਇਸ ਹਿਸਾਬ ਨਾਲ ਵੀ ਨਹੀਂ, ਜੇ ਆਪਾਂ ਸ਼ੁਰੂਆਤ ਕਰਦੇ ਆ ਇੱਕਦਮ ਹੀ ਆਪਾਂ ਨੂੰ ਲੱਖਾਂ 'ਚ ਮਿਲ ਜਾਣਗੇ। ਆਪਾਂ ਥੋੜਾ ਜਿਹਾ ਥੋੜਾ ਵੇਟ ਕਰਨਾ ਪਊਗਾ। ਜਦੋਂ ਆਪਣਾ ਵਧੀਆ ਆਪਣਾ ਇੱਕ ਜਗ੍ਹਾ ਤੇ ਪਹੁੰਚ ਗਏ, ਲੱਖਾਂ ਦੇ ਮਤਲਬ ਸਟਾਰਟਿੰਗ ਹੀ ਹੁੰਦੀ ਫਿਰ ਤਾਂ।
ਤੁਹਾਨੂੰ ਤੁਹਾਡੀ ਟੀਮ ਦੇ ਵਿੱਚ ਕੀ ਨਾਂ ਲੈ ਕੇ ਬੁਲਾਉਂਦੇ ਆ?
ਗੁਰਮੁਖ ਸਿੰਘ ਜੀ।
ਗੁਰਮੁਖ ਹੀ।
ਹਾਂਜੀ।
ਹੁਣ ਥੋੜੀ ਜਿਹੀ ਨਾ ਆਪਾਂ ਇੰਟਰਵਿਊ ਦੀ ਹਲਕੀ ਜਿਹੀ ਸ਼ੁਰੂਆਤ ਕਰਨ ਲੱਗੇ ਆ। ਇਹ ਬੇਸਿਕ ਜਿਹੀਆਂ ਗੱਲਾਂ ਕੀਤੀਆਂ ਆਪਾਂ। ਇਹ ਉਹਨਾਂ ਲੋਕਾਂ ਵਾਸਤੇ ਇਹ ਗੱਲਾਂ ਸ਼ੁਰੂ ਕਰਨ ਜਾ ਰਹੇ ਆ ਜਿਨ੍ਹਾਂ ਦੇ ਮਾਪੇ ਜਾਂ ਜਿਹੜੇ ਬੱਚੇ ਸੋਚਦੇ ਰਹਿੰਦੇ ਆ ਕਿ ਸ਼ਾਇਦ ਇਸ ਚੀਜ਼ ਦੇ ਵਿੱਚ ਫਿਊਚਰ ਨਹੀਂ। ਉਹ ਫੀਫਾ, ਵੱਡੇ ਜਿਹੜੇ ਹੈਗੇ ਆ ਟੀਵੀ ਦੇ ਚੈਨਲ, ਫੀਫਾ ਦੇਖਦੇ ਆ, ਫੀਫਾ ਮਨ ਦੇ ਵਿੱਚ ਵੜਿਆ ਹੋਇਆ, ਨਾ ਕਿ ਉਹ ਖੇਡ ਫੁੱਟਬਾਲ ਨੂੰ ਜਾਣਦੇ ਆ। ਗੁਰਮੁਖ, ਸਭ ਤੋਂ ਪਹਿਲਾਂ ਤੁਸੀਂ ਲੱਖਾਂ ਰੁਪਏ ਦੀ ਗੱਲ ਕੀਤੀ ਆ। ਇਹ 1 ਲੱਖ ਰੁਪਏ ਪਹੁੰਚਣ ਨੂੰ ਜੇਕਰ ਇੱਕ ਬੱਚਾ ਹੁਣ ਖੇਡ ਦੇ ਮੈਦਾਨ ਦੇ ਵਿੱਚ ਖੇਡਦਾ ਪਿਆ, ਉਹਨੂੰ ਤੁਸੀਂ ਕੀ ਕਹੋਗੇ, ਭਾਈ ਤੂੰ ਆਹ ਸਟੈਪ ਲੈ, 3 ਕੁ ਸਾਲ ਤੇਰਾ ਬਹੁਤ ਵਧੀਆ ਹੋ ਜਾਊਗਾ, ਜਿਹੜਾ ਉਹਨੂੰ 5 ਸਾਲ ਜਾਂ 10 ਸਾਲ ਤੱਕ ਸਮਝ ਆਉਣੀ ਹੈ, ਉਹ ਜੇਕਰ ਥੋੜਾ ਜਿਹਾ ਤੁਹਾਨੂੰ ਐਕਸਪੀਰੀਅੰਸ ਹੈਗਾ, ਉਹ ਕਿਹੜੇ ਸਟੈਪ ਹੋਣਗੇ?
ਮੇਨ ਚੀਜ਼ ਤਾਂ ਪਹਿਲਾਂ ਉਹ ਪ੍ਰੈਕਟਿਸ ਹੀ ਡਿਸਪਲਿਨ ਦੇ ਵਿੱਚ ਰਹਿ ਕੇ ਕਰੇ।
ਪ੍ਰੈਕਟਿਸ।
ਪ੍ਰੈਕਟਿਸ ਡਿਸਪਲਿਨ 'ਚ ਰਹਿ ਕੇ ਕਰੇ, ਖਾਣ ਪੀਣ ਆਪਣਾ ਪਹਿਲਾਂ ਹੀ ਰੱਖੇ। ਇੱਕ ਮੇਨ ਚੀਜ਼ ਇਹ ਆ ਕਿ ਆਪਣੇ ਜੋ ਵੀ ਸੀਨੀਅਰ ਪਲੇਅਰ ਉਹਦੇ ਪਿੰਡ ਦੇ ਜਾਂ ਆਸ-ਪਾਸ ਦੇ, ਉਹਨਾਂ ਤੋਂ ਜ਼ਰੂਰ ਸਲਾਹ ਲੈਂਦਾ ਰਹੇ।
ਸਲਾਹ।
ਤੇ ਜੋ ਵੀ ਇਹ ਟ੍ਰਾਇਲ ਹੁੰਦੇ ਨੇ, ਕੁਝ ਇਹ ਨਾ ਸੋਚੇ ਕਿ ਹਾਂ ਮੈਨੂੰ ਘਰੋਂ ਆ ਕੇ ਕੋਈ ਸਿਲੈਕਟ ਕਰਕੇ ਲੈ ਕੇ, ਜਿੱਥੇ ਵੀ ਹੋਣਗੇ ਟ੍ਰਾਇਲ ਉੱਥੇ ਜਾ ਕੇ ਦੇਵੇ, ਜ਼ਿਆਦਾ ਤੋਂ ਜ਼ਿਆਦਾ ਦਿੰਦੇ। ਜਿੰਨੀ ਜਲਦੀ ਮਤਲਬ ਆਪਣੇ ਪਲੇਅਰ ਅਕੈਡਮੀਆਂ ਦੇ ਵਿੱਚ ਪ੍ਰੋਫੈਸ਼ਨਲ ਲੈਵਲ ਤੇ ਖੇਡਣਾ ਸ਼ੁਰੂ ਕਰਨਗੇ, ਜਿਵੇਂ ਅੰਡਰ 15, ਅੰਡਰ 18 ਲੈਵਲ ਤੇ, ਮਤਲਬ ਮੇਨ ਗੱਲ ਇਹ ਕਿ ਪੰਜਾਬ ਦੇ ਵਿੱਚੋਂ ਬਾਹਰ ਨਿਕਲਣਗੇ, ਫਿਰ ਆਪਣੇ ਆਪ ਪਹੁੰਚ ਜਾਣਗੇ।
ਮੰਨ ਲਓ ਕੋਈ ਬੱਚਾ, ਕੋਈ ਪਲੇਅਰ ਗਰਾਊਂਡ ਦੇ ਵਿੱਚ ਖੇਡਦਾ ਪਿਆ, ਨਾਰਮਲ ਕੋਚ ਖਿਡਾਉਂਦੇ ਪਏ ਆ, ਸਾਰੇ ਕੋਚ ਬਹੁਤ ਸਿਰ ਮੱਥੇ ਆ, ਖਿਡਾਉਂਦਾ ਪਿਆ ਕੋਈ, ਹਨਾ, ਉਹਨੂੰ ਨਾਰਮਲ ਚੀਜ਼ਾਂ ਦਾ ਪਤਾ ਵੀ ਆਹ ਰੂਲਸ ਹੈਗੇ ਆ, ਉਹਦਾ ਸਟੈਪ ਅਪ ਲੈਣ ਨੂੰ, ਫਸਟ ਸਟੈਪ ਅਪ ਲੈਣ ਨੂੰ ਉਹਨੇ ਜੇ ਉਹ ਆਪਣੇ ਗਰਾਊਂਡ ਤੋਂ ਬਾਹਰ ਨਿਕਲਣਾ ਤਾਂ ਉਹ ਕਿਹੜੀ ਚੀਜ਼ ਨੂੰ ਫੋਲੋ ਕਰੇ? ਮੰਨ ਕੇ ਚੱਲੋ ਵੀ ਕਾਲਜ ਟੀਮ ਦੇ ਨਾਲ ਜਾਵੇ ਕਿ ਉਹ ਕਿਸੇ ਹੋਰ ਨਾਲ ਅਪਰੋਚ ਕਰੇ? ਤੁਸੀਂ ਮੰਨ ਕੇ ਚੱਲੋ ਆਪਣੇ ਪਿੰਡ ਚੱਕਰ ਦੇ ਵਿੱਚ ਖੇਡਦੇ ਪਏ ਹੋ, ਤੁਹਾਨੂੰ ਕੌਣ ਉੱਪਰ ਲੈ ਕੇ ਗਿਆ?
ਸਾਥ ਤਾਂ ਮੈਨੂੰ ਪਿੰਡ ਬਹੁਤ ਜ਼ਿਆਦਾ ਮਿਲਿਆ। ਇੱਦਾਂ ਸੀ ਕਿ ਪਿੱਛੋਂ ਮੈਨੂੰ ਬਹੁਤ ਸਾਥ ਮਿਲਿਆ, ਮੈਂ ਸਾਰੇ ਪਲੇਅਰਾਂ ਵੱਲੋਂ ਹੀ, ਅੰਕਲ ਜੀ ਉਹਨਾਂ ਵੱਲੋਂ, ਕੋਚ ਸਾਹਿਬਾਨ ਵੱਲੋਂ। ਮੈਨੂੰ ਟ੍ਰਾਇਲ ਲਈ, ਮਤਲਬ ਜਿੱਥੇ ਵੀ ਹੁੰਦੀ ਟ੍ਰਾਇਲ, ਮੇਰੇ ਨਾਲ ਜਾਂਦੇ ਸੀਗੇ, ਮੈਨੂੰ ਲੈ ਕੇ ਜਾਂਦੇ ਸੀਗੇ, ਸਪੈਸ਼ਲ ਆਪ ਨਾਲ ਜਾਂਦੇ ਸੀ। ਬਸ ਇਹੀ ਮੇਨ ਚੀਜ਼ ਸੀਗੀ ਕਿ ਉਦੋਂ ਮੈਨੂੰ ਲੈ ਕੇ ਜਾਣ ਲੱਗੇ। ਇਹ ਤੋਂ ਬਾਅਦ ਫਿਰ ਮੈਂ ਖੁਦ ਵੀ ਗਿਆ ਦੋ ਤਿੰਨ ਜਗ੍ਹਾ। ਜੇ ਉਦੋਂ ਮੈਨੂੰ ਨਾਲ ਲੈ ਕੇ ਜਾਂਦੇ, ਪਤਾ ਨਹੀਂ ਲੱਗਣਾ ਸੀਗਾ ਕਿ ਹਾਂ ਵੀ ਇਦਾਂ ਕਿਤੇ ਬਾਹਰ ਕਲੱਬ ਵੀ ਹੁੰਦੇ ਆ। ਇਸ ਲਈ ਕਹਿੰਦਾ ਕਿ ਕਿਸੇ ਨਾ ਕਿਸੇ ਦੀ ਸਲਾਹ ਜ਼ਰੂਰ ਲੈਣੀ।
ਤੁਸੀਂ ਡਾਈਟ ਦੀ ਗੱਲ ਕੀਤੀ ਹੈ।
ਹਾਂਜੀ।
ਇੱਕ ਤਾਂ ਨਾਰਮਲ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ, ਇਹ ਤੋਂ ਬਿਨਾਂ ਕਿਹੜੀ ਡਾਈਟ ਜ਼ਰੂਰੀ ਹੈ?
ਮੈਂ ਜਿਵੇਂ ਸਵੇਰ ਉੱਠ ਕੇ ਆਪਾਂ ਘਰਾਂ 'ਚ ਨਾਰਮਲ ਹੈਗੇ ਨੇ ਛੋਲੇ ਭਿਉਂ ਲਏ ਛੋਲੇ, ਤੇ ਆਪਾਂ ਜੇ ਹਾਲ ਹੋ ਸਕਦਾ ਫਰੂਟ, ਆਪਾਂ ਫਰੂਟ ਹੋ ਗਏ, ਛੋਲੇ, ਫਰੂਟ, ਇਹ ਚੀਜ਼ਾਂ ਖਾ ਸਕਦੇ ਆ।
ਜੀ,
ਤੇ ਜ਼ਿਆਦਾ ਤੋਂ ਜ਼ਿਆਦਾ ਤਲੀਆਂ ਚੀਜ਼ਾਂ ਤੋਂ ਬਸ
ਠੀਕ ਹੈ। ਇੱਕ ਬੱਚਾ ਗਰਾਊਂਡ ਦੇ ਵਿੱਚ ਖੇਡਦਾ ਪਿਆ, ਜੇ ਸਟੈਪ ਅਪ ਦੀ ਗੱਲ ਕਰਾਂ ਤਾਂ ਉਹ ਕਿਹੜੇ-ਕਿਹੜੇ ਸਟੈਪ ਅਪ ਦੇ ਨਾਮ ਹੁੰਦੇ ਆ? ਜਿਵੇਂ ਤੁਸੀਂ ISL ਦੀ ਗੱਲ ਕੀਤੀ ਹੈ, ਇਹ ਕਿਹੜੇ-ਕਿਹੜੇ ਸਟੇਜਿਸ ਹੁੰਦੀਆਂ ਵਾ?
ਇਹਦੇ ਵਿੱਚ ਹੁਣ ਤਾਂ ਬਹੁਤ ਮਤਲਬ ਜਿਵੇਂ ਆਈ ਲੀਗ ਦੇ ਵਿੱਚ ਹੀ ਹੋ ਗਿਆ, ਪਹਿਲਾਂ ਥਰਡ ਡਿਵੀਜ਼ਨ, ਸੈਕੰਡ ਡਿਵੀਜ਼ਨ, ਫਿਰ ਜਾ ਕੇ ਆਈ ਲੀਗ ਖੇਡਦੇ ਨੇ।
ਨਹੀਂ ਨਹੀਂ, ਮੰਨ ਕੇ ਚੱਲੋ ਇੱਕ ਬੱਚਾ ਗਰਾਊਂਡ ਦੇ ਵਿੱਚ ਖੇਡਦਾ ਪਿਆ, ਉਹ ਪਹਿਲਾ ਸਟੈਪ ਜੇ ਜਾਊਗਾ ਕਿੱਥੇ, ਕੋਈ ਨੈਸ਼ਨਲ, ਸਟੇਟ, ਕਿਵੇਂ ਪੋਸੀਬਿਲਿਟੀਜ਼ ਹੁੰਦੀ ਹੈ?
ਹਾਂਜੀ ਹਾਂਜੀ, ਜਿਵੇਂ ਹਾਂ ਪਿੰਡਾਂ ਤੋਂ ਜਿਵੇਂ ਸ਼ੁਰੂਆਤ, ਜਿਵੇਂ ਸਕੂਲ ਲੈਵਲ ਤੇ ਕੋਈ ਵੀ ਖੇਡਦੇ ਨੇ ਜੀ, ਉਹਨਾਂ ਵਿੱਚੋਂ ਤਹਿਸੀਲ, ਜ਼ਿਲ੍ਹਾ, ਫਿਰ ਜਾਂਦੇ ਨੇ, ਇਸ ਤੋਂ ਬਾਅਦ ਫਿਰ ਸਟੇਟ ਦੇ ਲਈ, ਉਹੀ ਫਿਰ ਨੈਸ਼ਨਲ ਦੇ ਲਈ ਜਾਂਦੇ ਨੇ।
ਠੀਕ ਆ,
ਕਿਉਂਕਿ ਇਹ ਬਹੁਤ ਵੱਡੀ ਚੀਜ਼ ਆ, ਸਟੇਟ ਦੇ ਵਿੱਚ ਨੈਸ਼ਨਲ ਦੇ ਵਿੱਚ ਚਲਾ ਗਿਆ, ਇੰਡੀਆ ਕੈਂਪ ਦੇ ਵਿੱਚ ਚਲਾ ਗਿਆ ਲੜਕਾ, ਬਹੁਤ ਵੱਡੀ ਚੀਜ਼, ਕਿਉਂਕਿ ਜੇ ਉਹ ਪਹਿਲਾਂ ਹੀ ਅੰਡਰ 16 ਦੇ ਵਿੱਚ, ਅੰਡਰ 18 ਦੇ ਵਿੱਚ ਚਲੇ ਗਏ, ਸੀਨੀਅਰ ਟੀਮ ਦੇ ਵਿੱਚ ਬਹੁਤ ਜ਼ਿਆਦਾ ਚਾਂਸ ਆ ਉਹਨਾਂ ਦਾ।
ਸੀਨੀਅਰ ਟੀਮ ਦੇ ਆਪਾਂ ਸੀਨੀਅਰ ਟੀਮ ਤੱਕ ਪਹੁੰਚਦੇ ਹਾਂ ਹੌਲੀ ਹੌਲੀ।
ਸੀਨੀਅਰ ਟੀਮ ਦੇ ਵਿੱਚ।
ਹੁਣ ਤੁਸੀਂ ਇਹ ਦੱਸੋ ਵੀ ਜਿਹੜੇ ਲੋਕ ਆਪਾਂ ਸ਼ਹਿਰਾਂ ਤੇ ਨਹੀਂ ਪਹੁੰਚਦੇ ਪਏ, ਪਿੰਡਾਂ ਦੇ ਵਿੱਚ ਰਹਿ ਕੇ ਕੀ ਵਧੀਆ ਸਿੱਖ ਸਕਦੇ ਆ ਤੇ ਨਾਲ ਉਹ ਅੰਡਰ 16 ਤੁਸੀਂ ਗੱਲ ਕੀਤੀ ਆ, ਜਲਦੀ ਪਹੁੰਚ ਸਕਦੇ ਆ? ਕਿਉਂਕਿ ਉਹ ਕਹਿੰਦੇ ਆ ਕਿ ਵੱਡੇ ਕੈਂਪਾਂ ਦੇ ਵਿੱਚ ਸਿੱਖਿਆ ਜਾਂਦਾ ਹੈ, ਵੱਡੇ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਸਿੱਖਿਆ ਜਾਂਦਾ, ਕਿੰਨਾ ਕੁ ਸੱਚ ਇਹਦੇ ਵਿੱਚ?
ਇਹ ਚ ਵੀਰੇ ਸਿੱਖਣ ਦਾ ਆਪਦੇ ਆਪ ਤੇ ਡਿਪੈਂਡ ਹੁੰਦਾ। ਬਸ ਇਹ ਹੁੰਦਾ ਜੇ ਆਪਾਂ ਵੱਡੇ ਆਪਾਂ ਅਕੈਡਮੀਆਂ ਦੇ ਵਿੱਚ ਜਾਂਦੇ ਆ, ਸਾਰੇ ਪਲੇਅਰ ਇੱਕੋ ਜਿਹੇ ਹੁੰਦੇ ਆ, ਆਪਾਂ ਨੂੰ ਇੱਕ ਦੂਜੇ ਤੋਂ ਸਿੱਖਣ ਨੂੰ ਬਹੁਤ ਮਿਲਦਾ ਹੈਗਾ।
ਠੀਕ ਆ, ਠੀਕ ਆ।
ਜਿਵੇਂ ਆਪਾਂ ਪਿੰਡ ਲੈਵਲ ਤੇ ਹੋਵਾਂਗੇ, ਆਪਾਂ ਟ੍ਰੇਨਿੰਗ ਕਰਾਂਗੇ, ਨੋ ਡਾਊਟ ਆਪਾਂ ਆਪਣੇ ਦਾ ਬੈਸਟ ਦਵਾਂਗੇ, ਆਪਾਂ ਆਪਣਾ ਬੈਸਟ ਦਵਾਂਗੇ ਕਿ ਹਾਂ ਅਸੀਂ ਸਭ ਤੋਂ ਬੈਸਟ ਆ ਇੱਥੇ ਅਕੈਡਮੀ ਦੇ ਵਿੱਚ, ਆਪਣੇ ਪਿੰਡ ਦੇ ਵਿੱਚ।
ਠੀਕ ਹੈ।
ਪਰ ਜਦੋਂ ਆਪਾਂ ਹਾਇਰ ਲੈਵਲ ਤੇ ਜਾਵਾਂਗੇ, ਜਿਵੇਂ ਕਿਤੇ ਸ਼ਹਿਰ ਆਪਾਂ ਕਲੱਬ ਦੇ ਵਿੱਚ ਜਾਵਾਂਗੇ, ਕਿਸੇ ਛੋਟੀ ਟੀਮ ਦੇ ਵਿੱਚ ਹੀ, ਜਿਵੇਂ ਸ਼ਹਿਰ ਦੇ ਵਿੱਚ ਹੀ, ਉਹ ਸਾਰੇ ਪਲੇਅਰ ਬਾਹਰੋਂ ਬਾਹਰੋਂ ਆਉਣਗੇ, ਉਦੋਂ ਸਾਰੇ ਆਪਣੇ ਆਪਣੇ ਟੌਪ ਦੇ ਲੈਵਲ ਤੇ ਹੋਣਗੇ। ਆਪਾਂ ਉਹਨਾਂ ਨਾਲ ਫਿਰ ਆਪਾਂ ਕਰਾਂਗੇ ਕਿ ਹਾਂ ਇਹਨਾਂ ਤੋਂ ਨਾਲੋਂ ਬੈਸਟ ਬਣਨਾ ਆਪਾਂ।
ਪਰ ਦੇਖੋ, ਤੁਸੀਂ ਹੁਣ ਨਾਰਮਲ ਜਿਹੀ ਗੱਲ ਮੰਨ ਕੇ ਚੱਲਦੇ ਆ, ਕੋਈ ਬੱਚਾ ਹੁਣ ਆਊਟ ਆਫ ਆਪਣੀ ਸਿਟੀ, ਸਟੇਟ ਜਾ ਰਿਹਾ ਵਾ, ਉਹ ਫਿਰ ਉਹ ਜਿਹੜਾ ਖਰਚਾ ਮੇਨਟੇਨ ਕਰਨਾ ਹੁੰਦਾ, ਉਹ ਕਿਵੇਂ ਹੁੰਦਾ ਫਿਰ?
ਇਹੀ ਸਭ ਤੋਂ ਵੱਡੀ ਗੱਲ ਆ ਕਿ ਹਾਂ ਪਹਿਲਾਂ ਪਹਿਲਾਂ ਆਪਣੇ ਪੱਖੋਂ ਕਰਨਾ ਪੈਂਦਾ ਹੈਗਾ।
ਕਰਨਾ ਪੈਂਦਾ।
ਹਾਂਜੀ, ਕਰਨਾ ਪੈਂਦਾ ਹੈਗਾ। ਤੇ ਇਹ ਵੀ ਨਹੀਂ ਆ ਕਿ ਮਤਲਬ ਇਹ ਨਾ ਸੋਚੋ ਕਿ ਪਤਾ ਨਹੀਂ ਹੁਣ ਵਾਪਸ ਆਏਗਾ ਕਿ ਨਹੀਂ, ਬਸ ਇਹ ਸੋਚ ਲਓ ਕਿ ਹਾਂ ਇਹ ਤਾਂ ਗਿਆ।
ਅੱਛਾ।
ਜੋ ਖਰਚਾ ਕੀਤਾ ਵੀ ਇਹ ਤਾਂ ਗਿਆ, ਵੀ ਆਪਾਂ ਆਪਦਾ ਮਿਹਨਤ ਕਰਨੀ ਆ, ਇੱਕ ਨਾ ਇੱਕ ਦਿਨ ਫਲ ਜ਼ਰੂਰ ਮਿਲੂਗਾ ਵੀਰੇ।
ਮਿਲੂਗਾ,
ਬਹੁਤ ਜ਼ਰੂਰ ਮਿਲੂਗਾ, ਮਿਲੂਗਾ।
ਤੁਸੀਂ ਜਿਵੇਂ ਤੁਸੀਂ ਕਹਿੰਦੇ ਮੈਂ ਤਹਿਸੀਲ ਖੇਡਿਆ, ਡਿਸਟ੍ਰਿਕਟ ਖੇਡਿਆ, ਸਟੇਟ ਖੇਡਿਆ, ਸਟੇਟ ਤੋਂ ਬਾਅਦ ਜਦੋਂ ਸਟੇਟ ਦੀਆਂ ਜਦੋਂ ਗੇਮਾਂ ਚੱਲਦੀਆਂ ਹੁੰਦੀਆਂ, ਪੂਰਾ ਕਹਿੰਦੇ ਜ਼ੋਰ ਲੱਗਿਆ ਹੁੰਦਾ ਉਦੋਂ ਤੁਹਾਡੇ, ਜੇਕਰ ਮੰਨ ਕੇ ਚੱਲੋ ਇੱਧਰੋਂ ਮੋਗੇ ਵਾਲੀ ਟੀਮ ਸਿਰੇ ਤੇ ਪਹੁੰਚ, ਉਦੋਂ ਜਲੰਧਰ ਵਾਲੀ ਟੀਮ ਆ ਗਈ, ਉਦੋਂ ਫਿਰ ਕਿਵੇਂ ਭਿੜਨ ਜਿਹੀ ਹੁੰਦੀ ਹੁੰਦੀ, ਕਿਵੇਂ ਦਾ ਮਾਹੌਲ ਬਣਿਆ ਹੁੰਦਾ?
ਹਾਂ, ਆਬਵੀਅਸਲੀ ਵੀਰੇ, ਮਤਲਬ ਜਿਵੇਂ ਆਪਾਂ ਸਾਰੇ ਪਲੇਅਰ ਆ, ਇੱਕ ਦੂਜੇ ਨੂੰ ਜਾਣਦੇ ਹੁੰਦੇ ਆ, ਕੋਈ ਵੀ ਜ਼ਿਲ੍ਹੇ ਦਾ ਹੋਵੇ, ਜਦੋਂ ਖੇਡਦੇ ਆ ਇੱਕ ਦੂਜੇ ਨੂੰ ਜਾਣ ਪਹਿਚਾਣ ਲੱਗ ਜਾਂਦੇ ਆ। ਬਸ ਉਹ ਜਾਣ ਪਹਿਚਾਣ ਗਰਾਊਂਡ ਤੋਂ ਬਾਹਰ ਹੁੰਦੀ, ਜਦੋਂ ਗਰਾਊਂਡ ਦੇ ਅੰਦਰ ਆ ਫਿਰ ਕੋਈ ਵੀ ਨਹੀਂ, ਫਿਰ ਕੋਈ ਫਰੈਂਡ ਨਹੀਂ, ਕੁਝ ਵੀ ਨਹੀਂ, ਫਿਰ ਸਾਰਾ ਆਪਣਾ ਆਪਣਾ ਬੈਸਟ ਦਿੰਦੇ ਨੇ।
ਤੁਸੀਂ ਹੁਣ ਇੰਨੇ ਹਾਇਰ ਲੈਵਲ ਤੇ ਪਹੁੰਚੇ ਹੋਏ ਹੋ, ਜਿਹੜੇ ਇਸ ਟਾਈਮ ਸਿਰਫ ਖੇਡ ਦੇ ਮੈਦਾਨ 'ਚ ਖੇਡਦੇ ਆ, ਉਹਨੂੰ ਮਾੜੀ ਜੇਕਰ ਦੱਸਣਾ ਹੋਵੇ ਵੀ ਟੈਕਟ ਜਿਹਾ ਦੱਸਣਾ ਹੋਵੇ ਵੀ ਇਹ ਗਰਾਊਂਡ ਤੁਸੀਂ ਖੇਡਦੇ ਪਏ ਹੋ, ਜੇ ਤੁਸੀਂ ਇਸ ਪੋਜੀਸ਼ਨ ਤੇ ਖੜੇ ਹੋ ਤਾਂ ਤੁਸੀਂ ਆਹ ਟੈਕਟ ਜ਼ਰੂਰ ਵਰਤੋ, ਜੇ ਗੋਲਕੀਪਰ ਆ ਤਾਂ ਆਹ ਟੈਕਟ, ਜਿਵੇਂ ਤੁਸੀਂ ਕਹਿੰਦੇ ਤੁਸੀਂ ਡਿਫੈਂਡਰ ਹੋ, ਹਨਾ, ਇਹ ਕਿਵੇਂ ਕੀ ਟੈਕਟ ਕੀ ਦੱਸ ਸਕਦੇ ਹੋ ਜੇ ਤੁਸੀਂ?
ਮੇਨ ਚੀਜ਼ ਤਾਂ ਵੀਰੇ ਹੈਗੀ ਕਿ ਆਪਾਂ 90 ਮਿੰਟ ਦੀ ਗੇਮ ਹੁੰਦੀ ਆ, 90 ਦੇ 90 ਮਿੰਟ ਅਲਰਟ ਰਹਿਣਾ ਹੈਗਾ।
ਅੱਛਾ।
ਇੱਕ ਮਿੰਟ ਵੀ ਆਪਾਂ ਐ ਨਹੀਂ ਹੋ ਸਕਦਾ ਵੀ ਹਾਂ ਦੂਜੇ ਆਪਣੇ ਪਾਸੇ ਬਾਲ ਆ, ਆਪਾਂ ਚਲੋ ਕੋਈ ਨਹੀਂ ਇੱਧਰ ਨਹੀਂ ਬਾਲ, 90 ਦੇ ਮਿੰਟ 90 ਮਿੰਟ ਅਲਰਟ ਰਹਿਣਾ ਪੈਣਾ ਗਾ।
ਠੀਕ ਹੈ। ਜਿਵੇਂ ਕਈ ਵਾਰ ਤੁਹਾਨੂੰ ਸਪੈਸ਼ਲ ਚੀਜ਼ ਸਿੱਖਣ ਨੂੰ ਮਿਲੀ ਹੋਵੇ, ਮੰਨਿਆ 90 ਮਿੰਟ ਅਲਰਟ ਰਹਿਣਾ ਪੈਂਦਾ, ਇਸ ਤੋਂ ਬਿਨਾਂ ਜੇਕਰ ਮੰਨ ਕੇ ਚੱਲੀਏ ਜਦੋਂ ਆਪਾਂ ਖੇਡਦੇ ਹੁੰਨੇ ਆ, ਠੀਕ ਹੈ ਨਾ, ਕੋਈ ਸਾਹਮਣੇ ਤੋਂ ਬੈਸਟ ਪਲੇਅਰ ਆਉਂਦਾ ਪਿਆ ਹੈ, ਕਈ ਵਾਰ ਆਪਾਂ ਨੂੰ ਉਹ ਚੀਜ਼ਾਂ ਜਦੋਂ ਨੈਸ਼ਨਲ ਲੈਵਲ ਤੇ ਖੇਡਦੇ ਆ ਸਿੱਖਣ ਨੂੰ ਵੀ ਮਿਲ ਜਾਂਦੀਆਂ ਵਾ। ਕੋਈ ਕਦੇ ਅੱਛਾ ਇਹ ਦੱਸੋ ਤੁਸੀਂ ਜਦੋਂ ਆਪਾਂ ਨੈਸ਼ਨਲ ਪੱਧਰ ਤੁਸੀਂ ਖੇਡਣ ਗਏ ਹੋ, ਤੁਹਾਨੂੰ ਕਦੇ ਡੀਗ੍ਰੇਡ ਤਾਂ ਨਹੀਂ ਮਤਲਬ ਮਹਿਸੂਸ ਹੋਇਆ ਯਾਰ ਮੈਨੂੰ ਕੋਈ ਇੱਥੇ ਗੱਲ ਨਹੀਂ ਕਰਦਾ ਪਿਆ, ਬਹੁਤ ਵੱਡੇ ਵੱਡੇ ਬੰਦੇ ਆ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਇੱਕ ਮੇਨ ਚੀਜ਼ ਇਹ ਵੀ ਆ, ਜਦੋਂ ਆਪਾਂ ਗਰਾਊਂਡ ਦੇ ਵਿੱਚ ਆਪਣਾ ਬੈਸਟ ਆਪਾਂ ਉਦੋਂ ਦੇਵਾਂਗੇ, ਕੋਈ ਵੀ ਆਪਣੇ ਮੂਹਰੇ ਕੋਈ ਵੀ ਵੱਡਾ ਪਲੇਅਰ ਆ ਜਾਏ, ਕੋਈ ਵੀ, ਆਪਾਂ ਇਹ ਨਹੀਂ ਸੋਚਣਾ ਕਿ ਹਾਂ ਉਹ ਪਲੇਅਰ ਨਾਂ ਦੇ ਉੱਤੋਂ ਕਿ ਉਹ ਪਲੇਅਰ, ਗਰਾਊਂਡ ਦੇ ਵਿੱਚ ਇਹ ਦੇਖਣਾ ਕਿ ਹਾਂ ਮੈਂ ਇਹਦੇ ਨਾਲੋਂ ਬੈਸਟ ਆ।
ਅੱਛਾ।
ਫਿਰ ਆਪਾਂ ਆਪਣੇ ਆਪ ਹੀ ਆਪਾਂ ਆਪਣੀ ਪਰਫਾਰਮੈਂਸ ਦੇ ਵਿੱਚ ਦੇਖਣਾ ਪੂਰੇ ਬੈਸਟ ਆਪਾਂ ਆਪਣੀ ਪਰਫਾਰਮੈਂਸ ਦੇਵਾਂਗੇ, ਇਹ ਸੋਚਣਾ ਕਿ ਹਾਂ ਅਸੀਂ ਇਹਦੇ ਨਾਲੋਂ ਬੈਸਟ ਆ।
ਠੀਕ ਹੈ। ਇੱਕ ਆਪਾਂ ਆਮ ਜੀ ਲਾਈਫ ਦੇ ਵਿੱਚ ਹੁਣ ਗੱਲ ਕਰਦੇ ਪਏ ਆ ਕਿ ਜਦੋਂ ਬੱਚਾ ਖੇਡਦਾ ਆ, ਸਕੂਲਿੰਗ ਵੀ ਪੂਰੀ ਹੋ ਜਾਂਦੀ ਆ, ਹਾਇਰ ਸਟੱਡੀ ਪੂਰੀ ਹੋ ਜਾਂਦੀ ਆ, ਉਦੋਂ ਫਿਰ ਅੰਦਰੋਂ ਤੱਕ ਹੁੰਦਾ ਨਾ ਵੀ ਮੈਂ ਜੌਬ ਕਰਨੀ, ਜੌਬ ਕਰਨੀ, ਉਹ ਤੁਹਾਡਾ ਚੱਲਦਾ ਹੀ ਹੋਣਾ ਮਨ ਦੇ ਵਿੱਚ, ਉਹਦੇ ਲਈ ਕੀ ਸੋਚਿਆ ਹੋਇਆ?
ਹਾਂ, ਇਹ ਜ਼ਰੂਰ ਹੁੰਦਾ ਵੀਰੇ, ਨਾਲ ਦੀ ਨਾਲ ਜਿਵੇਂ ਆਪਾਂ ਨੇ ਏਜ ਹੋਈ ਜਾਂਦੀ, ਆਪਾਂ ਨੂੰ ਇਹ ਵੀ ਡਰ ਹੁੰਦਾ ਗਾ ਕਿ ਹਾਂ, ਕਿਉਂਕਿ ਫੁੱਟਬਾਲ ਦਾ ਕੁਝ ਨਹੀਂ ਪਤਾ, ਕੋਈ ਵੀ ਗੇਮ ਹੋਵੇ ਕੁਝ ਨਹੀਂ ਪਤਾ, ਜਿੰਨਾ ਟਾਈਮ ਤੱਕ ਆਪਾਂ ਨੂੰ ਕੋਈ ਜੌਬ ਨਹੀਂ ਹੁੰਦੀ ਗੀ। ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਹੋ ਗਿਆ ਕਿ ਆਪਾਂ ਨੂੰ ਕੋਈ ਵੀ ਆਪਾਂ ਨੈਸ਼ਨਲ ਵਗੈਰਾ ਖੇਡੇ ਆ ਤਾਂ ਗੇਮ ਦੇ ਜੌਬ ਦੇ ਨਾਲ ਨਾਲ ਆਪਾਂ ਗੇਮ ਵੀ ਕਰ ਸਕਦੇ ਆ। ਤੇ ਪਰ ਇਹ ਵੀ ਆ ਕਿ ਹਾਂ ਆਪਣੇ ਸ਼ੌਂਕ ਦੇ ਆਧਾਰ ਤੇ ਇਹ ਨਾ ਦੇਖੋ ਕਿ ਹਾਂ ਇਕੱਲੇ ਜੌਬ ਦੇ ਪਿੱਛੇ ਭੱਜੋ, ਇਹ ਵੀ ਨਹੀਂ ਇਕੱਲੇ ਆਪਣੇ ਪ੍ਰੋਫੈਸ਼ਨ ਦੇ ਸਿਰਫ ਖੇਡਣ ਦੇ ਪਿੱਛੇ, ਜੌਬ ਵੀ ਜ਼ਰੂਰੀ ਆ।
ਜੌਬ ਜ਼ਰੂਰੀ ਹੈ।
ਜੌਬ ਜ਼ਰੂਰੀ।
ਕੀ ਤੁਸੀਂ ਨੈਸ਼ਨਲ ਜਾਂ ਤੁਸੀਂ ਜਿਹੜੇ ਲੀਗ ਦੇ ਵਿੱਚ ਖੇਡਦੇ ਪਏ ਹੋ, ਇੱਥੇ ਮਤਲਬ ਕੋਈ ਸੈਟਿੰਗ ਇਸ ਤਰ੍ਹਾਂ ਦੀ ਹੈ ਕਿ ਤੁਹਾਨੂੰ ਜੌਬ ਮਿਲ ਜਾਵੇ? ਸਰਕਾਰ ਦੇ ਪੱਖੋਂ ਕੋਈ ਇਸ ਤਰ੍ਹਾਂ ਦੀ ਸਕੀਮ ਲਿਆਂਦੀ ਜਾ ਰਹੀ ਹੈ ਜਾਂ ਕੋਈ ਹੋਰ ਪੋਸੀਬਿਲਿਟੀਜ਼ ਬਣਦੀਆਂ ਹੋਣ?
ਨਹੀਂ ਵੀਰੇ,
ਇਹ ਹੈ ਇੱਕ ਦੁਖਾਂਤ ਹੈ ਇੱਕ, ਮਤਲਬ ਮੰਨਦੇ?
ਹਾਂਜੀ, ਹਾਂਜੀ, ਇਹ ਇੱਕ ਪ੍ਰੋਫੈਸ਼ਨ ਲੈਵਲ ਤੇ ਜਿੰਨਾ ਟਾਈਮ ਤੱਕ ਆਪਾਂ ਸਹੀ ਆ, ਆਪਣੇ ਕੋਈ ਸੱਟ ਫੇਟ ਨਹੀਂ ਵੱਜਦੀ, ਓਨਾ ਟਾਈਮ ਆਪਾਂ ਖੇਡ ਸਕਦੇ ਆ।
ਇਹ ਦੁਖਾਂਤ। ਹਾਂ,
ਜਦੋਂ ਵੱਜ ਗਈ ਆਪਾਂ ਨੂੰ ਕਿਸੇ ਨੇ ਕਲੱਬ ਨੇ ਨਹੀਂ ਪੁੱਛਣਾ, ਜਿਹਦੇ ਵਿੱਚ ਖੇਡਦੇ ਉਹਨਾਂ ਨੇ ਨਹੀਂ ਪੁੱਛਣਾ, ਓਨਾ ਟਾਈਮ ਪੁੱਛਣਾ ਜਿੰਨਾ ਟਾਈਮ ਤੱਕ ਆਪਣੇ ਕੋਲ ਕੰਟਰੈਕਟ ਆ।
ਠੀਕ ਹੈ, ਕੰਟਰੈਕਟ।
ਇਸ ਤੋਂ ਬਾਅਦ ਆਪਾਂ ਨੂੰ ਕੋਈ ਕਿਸੇ ਨੇ ਨਹੀਂ ਪੁੱਛਣਾ।
ਫਿਰ ਇਹ ਸਰਵਾਈਵਨੈਸ ਕਿਵੇਂ ਵਧਾ ਸਕਦੇ ਆ? ਸਰਵਾਈਵ ਕਿਵੇਂ ਕਰਨਾ ਲਾਈਫ ਦੇ ਵਿੱਚ? ਕੀ ਵਾਕਈ ਐਂਡਲਾ ਹੱਲ ਉਹ ਹੋ ਜਾਂਦਾ ਵੀ ਚੱਲੀਏ ਬਾਹਰ ਹੁਣ?
ਕਿ ਤੁਸੀਂ ਨਾਲ ਦੀ ਨਾਲ ਕਈ ਤਿਆਰੀਆਂ ਕਰਦੇ ਰਹਿੰਦੇ ਗਵਰਨਮੈਂਟ ਟੈਸਟਾਂ ਦੀ ਜਾਂ ਹੋਰ?
ਹਾਂਜੀ ਵੀਰੇ, ਇਹ ਇਸ ਹਿਸਾਬ ਨਾਲ ਜਿਵੇਂ ਆਪਾਂ ਜਿਵੇਂ ਤੁਹਾਨੂੰ ਪਤਾ ਨੈਸ਼ਨਲ ਲੈਵਲ ਤੇ ਬੰਦਾ ਖੇਡ ਕੇ ਜਾਂ ਕੋਈ ਵੀ ਖੇਡ ਕੇ ਕੋਈ ਸਰਟੀਫਿਕੇਟ ਹੁੰਦਾ, ਅਲੱਗ ਲੈਵਲ ਤੇ ਆਪਾਂ ਨੂੰ ਹੁੰਦੇ ਰਹਿੰਦੇ ਆ, ਟ੍ਰਾਇਲ ਹੁੰਦੇ ਰਹਿੰਦੇ ਨੇ।
ਠੀਕ ਆ, ਕੋਟਾ ਵਗੈਰਾ ਬਣਿਆ ਜੀ,
ਮਹਿਕਮੇ ਦੇ। ਹਾਂਜੀ ਮਹਿਕਮੇ ਦੇ ਹੁੰਦੇ ਰਹਿੰਦੇ ਨੇ, ਪੰਜਾਬ ਪੁਲਿਸ ਦੇ ਹੁੰਦੇ ਨੇ ਰਹਿੰਦੇ ਨੇ, RCF ਦੇ ਹੁੰਦੇ ਨੇ, AG ਦੇ ਹੁੰਦੇ ਆ, ਹਰ ਇੱਕ ਮਤਲਬ ਹੁੰਦੇ ਉਹਦੇ ਕੋਟੇ 'ਚ, ਤੇ ਉਹ ਆਪਾਂ ਨੂੰ ਟ੍ਰਾਇਲ ਦਿੰਦੇ ਜ਼ਰੂਰ ਨਾਲ ਦੇ ਨਾਲ ਦੇਣੇ ਚਾਹੀਦੇ ਆ।
ਉਹ ਟ੍ਰਾਇਲ ਮਤਲਬ ਇਹ ਵੀ ਜ਼ਰੂਰੀ ਹੈ ਕਿ ਤੁਹਾਡੀ ਪ੍ਰੋਫੈਸ਼ਨਲ ਗੇਮ ਦੇ ਨਾਲ ਤੁਹਾਨੂੰ ਆਪਣੀ ਸਟੱਡੀ ਤੇ ਨਾਲ ਜਿਹੜੀ ਆਪਣੀ ਗਵਰਨਮੈਂਟ ਜੌਬ ਜਾਂ ਕੋਈ ਵੀ ਜੌਬ ਹੋਵੇ, ਤਿਆਰੀ ਨਾਲ ਰੱਖਣੀ ਪੈਣੀ।
ਹਾਂਜੀ, ਸਟੱਡੀ ਬਹੁਤ ਜ਼ਿਆਦਾ ਜ਼ਰੂਰੀ ਹੈ ਵੀਰੇ।
ਸਟੱਡੀ ਬਹੁਤ ਜ਼ਰੂਰੀ ਹੈ,
ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਹਰ ਇੱਕ ਕੰਮ ਹੀ ਸਟੱਡੀ ਦਾ। ਜੇ ਆਪਾਂ ਕਿਸੇ ਵੀ ਕਲੱਬ ਦੇ ਵਿੱਚ ਸਾਈਨ ਕਰਨੇ ਆ, ਪੂਰਾ ਇੰਗਲਿਸ਼ ਦੇ ਵਿੱਚ ਹੋਊਗਾ ਆਪਣਾ ਕੰਟਰੈਕਟ ਪੇਪਰ। ਜੇ ਆਪਾਂ ਨੂੰ ਇੱਕ ਅੱਖਰ ਦਾ ਵੀ ਨਹੀਂ ਨਾ ਪਤਾ, ਸਾਰੀ ਚੀਜ਼ ਘੁੰਮ ਜਾਂਦੀ ਉਹਦੇ ਵਿੱਚ।
ਅੱਛਾ।
ਇੱਕ ਅੱਖਰ ਦਾ ਵੀ ਕੰਟਰੈਕਟ ਦੇ ਵਿੱਚ।
ਅੱਛਾ।
ਉਹ ਸਟੱਡੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਪਏ ਸੀ ਕਿ ਤੁਹਾਡੀ ਪਿੰਡ ਤੋਂ ਤਹਿਸੀਲ, ਜ਼ਿਲ੍ਹਾ, ਹਨਾ, ਕਦੇ ਕੋਈ ਇਸ ਤਰ੍ਹਾਂ ਘਟਨਾ ਵਾਪਰੀ ਹੋਵੇ ਜਿਹੜੀ ਦਿਲ ਨੂੰ ਦੁਖੀ ਕਰ ਗਈ ਹੋਵੇ ਜਾਂ ਸਿੱਖਣ ਨੂੰ ਮਿਲੇ ਹੋਵੇ ਉਹ ਤੋਂ?
ਸਿੱਖਣ ਨੂੰ ਹੀ ਮਿਲਿਆ ਵੀਰੇ, ਪਰ ਏਦਾਂ ਨਹੀਂ ਕਹਿ ਸਕਦੇ ਕਿ ਦੁਖੀ ਕੀਤਾ।
ਅੱਛਾ।
ਇੱਕ ਵਾਰ ਮੈਂ ਮਤਲਬ ਖੇਡ ਰਿਹਾ ਸੀ ਉੱਥੇ, ਜਿਵੇਂ ਪ੍ਰੋਫੈਸ਼ਨਲ ਤੁਹਾਨੂੰ ਦੱਸੀ ਆ, ਮੈਂ ਅੰਡਰ 18 ਦੇ ਵਿੱਚ ਸੀਗਾ।
ਅੱਛਾ।
ਈਸਟ ਮਤਲਬ ਉੱਥੇ, ਤੇ ਉਸ ਤੋਂ ਬਾਅਦ ਚਲੋ ਛੋਟੀ ਉਮਰ ਸੀਗੀ, ਪਿੱਛੇ ਮੈਨੂੰ ਸਮਝਾਉਣ ਵਾਲਾ ਹੈ ਨਹੀਂ ਸੀ ਕੋਈ। ਉਦੋਂ ਉਹਨਾਂ ਨੂੰ ਆਇਆ ਸੀਗਾ ਵੀ ਚਲੋ ਆਪਾਂ ਜੂਨੀਅਰ ਸੀਗੇ, ਉਹਨਾਂ ਇੱਕ ਸਾਲ ਦਾ ਕੰਟਰੈਕਟ ਸੀ, ਇਹ ਤੋਂ ਬਾਅਦ ਮੈਨੂੰ ਕੰਟਰੈਕਟ ਮਿਲਿਆ ਨਹੀਂ ਕੋਈ। ਤੇ ਉਸ ਸਾਲ ਬਸ ਇਦਾਂ ਹੀ ਹੋ ਗਿਆ ਕਿ ਹਾਂ ਬਸ ਮੇਰੀ ਜ਼ਿੰਦਗੀ ਖਤਮ ਹੋ ਗਈ।
ਕੰਟਰੈਕਟ ਮਿਲਿਆ
ਕੰਟਰੈਕਟ ਨਹੀਂ ਮਿਲਿਆ ਕਿ ਉਸ ਸਾਲ ਮੈਂ ਗੇਮ ਛੱਡਤੀ ਸੀਗੀ।
ਅੱਛਾ।
ਬਸ ਆਹੀ ਜੋ ਅੱਜ ਕੱਲ੍ਹ ਦੌੜ ਚੱਲ ਰਹੀ ਆ ਆਇਲਸ ਦੀ, ਉਹ ਕਰਨ ਪੈ ਗਿਆ ਪਿੱਛੇ।
ਅੱਛਾ।
ਇੱਕ ਸਾਲ ਪੂਰਾ ਖਰਾਬ ਹੋਇਆ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਮੈਂ ਜ਼ੀਰੋ ਤੋਂ ਸਟਾਰਟਿੰਗ ਕੀਤੀ ਵੀਰੇ। ਤੇ ਫਿਰ ਇਹ ਤੋਂ ਬਾਅਦ ਫਿਰ ਵੀ ਹਾਂ ਲੱਗਿਆ ਵੀ ਜੋ ਚੀਜ਼ ਅੱਜ ਤੱਕ ਖੇਡੀ ਆ ਵੀ ਉਹੀ ਸਾਥ ਦਊਗੀ। ਕੋਈ ਵੀ ਚੀਜ਼ ਆਪਾਂ ਧੱਕੇ ਨਾਲ ਕਰਾਂਗੇ ਉਹ ਕਦੇ ਵੀ ਸਾਥ ਨਹੀਂ ਦਊਗੀ, ਨਾ ਖੁਸ਼ੀ ਮਿਲੂ।
ਜੇ ਮੰਨ ਕੇ ਚਲੋ ਜਦੋਂ ਬੰਦਾ ਖੇਡਦਾ, ਉਹਦੀ ਇੱਕ ਔਰਾ ਬਣ ਜਾਂਦਾ, ਦੋਸਤਾਂ ਦਾ ਔਰਾ, ਕੋਚ ਸਾਹਿਬਾਨਾਂ ਦਾ ਔਰਾ। ਇਸ ਔਰੇ ਦੇ ਵਿੱਚ ਕਦੇ ਕੋਈ ਪੋਲੀਟੀਕਲ ਬੰਦੇ ਨਾਲ ਗੱਲ ਕੀਤੀ ਜਾਂ ਤੁਹਾਡੀ ਅਪਰੋਚ ਕਦੇ ਉਸ ਤਰ੍ਹਾਂ ਦੀ ਲੱਗੀ ਹੋਵੇ?
ਨਹੀਂ।
ਕੀ ਮੰਨਦੇ ਹੋ ਕਿ ਸਾਡੀਆਂ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ ਜਾਂ ਆਉਂਦੀ ਜਾਂਦੀ ਰਹਿੰਦੀ ਸਰਕਾਰ ਹੈ, ਉਹਨਾਂ ਨੂੰ ਕੀ ਅਜਿਹਾ ਕਰਨਾ ਚਾਹੀਦਾ ਕਿ ਜਿਹੜੇ ਪੰਜਾਬ ਦੇ ਖਿਡਾਰੀ ਆ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਇੱਥੇ ਸਫਲ ਹੋ ਜਾਵੇ?
ਸਭ ਤੋਂ ਮੇਨ ਗੱਲ ਤਾਂ ਵੀਰੇ ਉਹਨਾਂ ਨੂੰ ਹਰ ਪਿੰਡ ਦੇ ਵਿੱਚ ਅਕੈਡਮੀਆਂ, ਕੋਚਸ ਦੇਣੇ ਚਾਹੀਦੇ ਆ, ਸਮਾਨ ਦੇਣਾ ਚਾਹੀਦਾ, ਗਰਾਊਂਡ ਵਧੀਆ ਕਰਨੇ ਚਾਹੀਦੇ ਆ। ਜੇ ਆਪਾਂ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰਾਂਗੇ ਫੇਰ ਹੀ ਵੱਡੇ ਲੈਵਲ ਤੱਕ ਜਾ ਸਕਦੇ ਆ।
ਠੀਕ ਆ।
ਇਹ ਨਹੀਂ ਹੁਣ ਆਪਾਂ ਇੱਕਦਮ ਕਹਿ ਦਈਏ ਕਿ ਹਾਂ ਸਰਕਾਰ ਨੇ ਉੱਥੇ ਅਕੈਡਮੀ ਖੋਲ੍ਹਤੀ, ਇੱਕ ਅਕੈਡਮੀ ਖੋਲ੍ਹ ਦੇਣਗੇ, ਉਹਦੇ ਵਿੱਚ ਕਿੰਨੇ ਕੁ ਪਲੇਅਰ ਲੈਣਗੇ? ਵੱਧ ਤੋਂ ਵੱਧ 30 ਲੈ ਲੈਣਗੇ, 40 ਲੈ ਲੈਣਗੇ, ਬਾਕੀ ਪਲੇਅਰ ਕਿੱਥੇ ਜਾਣਗੇ ਵੀਰੇ? ਕਿਉਂਕਿ ਛੋਟੇ ਲੈਵਲ ਤੋਂ ਜੇ ਆਪਾਂ ਹਾਲੇ ਪਿੰਡ ਲੈਵਲ ਤੋਂ ਆਪਾਂ ਸ਼ੁਰੂ ਕਰਾਂਗੇ ਨਾ ਕਿ ਹਰ ਪਿੰਡ ਦੇ ਵਿੱਚ ਕੋਚ ਹੋਊਗਾ, ਫੇਰ ਹੀ ਪਲੇਅਰ ਆਉਣਗੇ ਜੋ ਉੱਥੇ ਆਪਣਾ ਮਾਹੌਲ।
ਇਹ ਇਕੱਲਾ ਪੰਜਾਬ ਦਾ ਇਹ ਹਾਲ ਆ ਕਿ ਬਾਕੀ ਸਟੇਟਾਂ 'ਚ ਵੀ ਇਸ ਤਰ੍ਹਾਂ ਹੀ ਤੁਹਾਨੂੰ ਜਿਵੇਂ ਤੁਸੀਂ ਮੁਸ਼ਕਲਾਂ 'ਚੋਂ ਲੰਘੇ ਆ ਐਂ ਹੀ ਲੰਘਣਾ ਪੈਂਦਾ ਕਿ ਸੁਵਿਧਾਵਾਂ ਜ਼ਿਆਦਾ ਆ ਉੱਥੇ?
ਮੈਂ ਕਲਕੱਤੇ ਦਾ ਦੱਸ ਸਕਦਾ ਵੀਰੇ ਕਿ ਉੱਥੇ ਇੰਨੀ ਜ਼ਿਆਦਾ ਨਾ, ਉੱਥੇ ਇੰਨੀਆਂ ਅਕੈਡਮੀਆਂ ਗਈਆਂ।
ਅੱਛਾ।
ਛੋਟੇ ਲੈਵਲ ਤੇ ਜਵਾਕਾਂ ਦੇ।
ਅੰਡਰ 10, 12 ਇੱਥੇ ਸ਼ੁਰੂ ਹੋ ਜਾਂਦੇ ਆ।
ਅਕੈਡਮੀਜ਼।
ਘਰ ਦੇ ਸਪੈਸ਼ਲ ਲੈ ਕੇ ਆਉਂਦੇ ਜਵਾਕਾਂ ਨੂੰ।
ਅੱਛਾ।
ਆਪ ਲੈ ਕੇ ਆਉਂਦੇ ਆ, ਆਪ ਲੈ ਕੇ ਜਾਂਦੇ ਉਹਨਾਂ ਨੂੰ। ਓਨਾ ਟਾਈਮ ਉਹਨਾਂ ਨੇ ਉੱਥੇ ਬੈਠ ਕੇ ਉਹਨਾਂ ਨੇ ਟ੍ਰੇਨਿੰਗ ਦੇਖਣੀ ਆ ਜਵਾਕਾਂ ਦੀ।
ਅੱਛਾ।
ਤੇ ਫਿਰ ਕਿਉਂ ਨਾ ਵੀਰੇ ਅੱਗੇ ਵਧਣਗੇ ਉਹ, ਕਿਉਂਕਿ ਨਾਲ ਨਾਲ ਪੇਰੈਂਟਸ ਦੀ ਸਪੋਰਟ ਆ, ਨਾਲ ਉਹਨਾਂ ਨੂੰ ਖੇਡਣ ਨੂੰ ਮਿਲਦਾ, ਸਾਰੀ ਸਹੂਲਤ ਮਿਲਦੀ, ਛੋਟੇ ਲੈਵਲ ਤੇ ਮਿਲਦੀ ਉਹਨਾਂ ਨੂੰ। ਫਿਰ ਤਾਂ ਆਪਣੇ ਆਪ ਹੀ ਵੀਰੇ ਉੱਪਰ ਜਾਣਗੇ।
ਨੈਸ਼ਨਲ ਜਿਹੜਾ ਪਲੇਅਰ ਹੁੰਦਾ, ਉਹਨੂੰ ਤਾਂ ਇੱਕ ਫਿਰ ਵੀ ਪਤਾ ਵੀ ਇੰਨੇ ਪੈਸੇ ਮਿਲ ਜਾਣੇ ਆ। ਨੈਸ਼ਨਲ ਟੀਮ 'ਚ ਕਿੰਨੇ ਕੁ ਪਲੇਅਰ ਹੁੰਦੇ ਆ ਟੋਟਲ ਮਿਲਾ ਕੇ ਜੇਕਰ ਗੱਲ
ਉਹ 30 ਦਾ ਸਕੁਆਡ ਹੁੰਦਾ ਵੀਰੇ, ਉਹਦੇ ਵਿੱਚ 22 ਜਣੇ ਰੱਖਦੇ ਆ ਤੇ
ਪੂਰੇ ਪੰਜਾਬ 'ਚੋਂ 30 ਜਣੇ ਤਾਂ ਹੈ ਨਹੀਂ ਹੈ। ਮੈਂ ਪੂਰੇ ਪੰਜਾਬ 3000 ਤਾਂ ਮੈਨੂੰ ਲੱਗਦਾ ਫੁੱਟਬਾਲਰ ਹੋਊਗਾ ਹੀ।
ਜ਼ਿਆਦਾ ਹੀ ਹੋਣੇ ਵੀਰੇ।
ਜ਼ਿਆਦਾ ਹੀ ਹੋਣਗੇ। ਉਹ ਆਪਣੇ ਆਪਣੇ ਪੱਧਰ ਤੇ ਜੇਕਰ ਥੋੜ੍ਹੀ ਜਿਹੀ ਅਰਨਿੰਗ ਸੋਰਸ ਬਣਾਉਣ ਦੀ ਕੋਸ਼ਿਸ਼ ਕਰਨ ਤਾਂ ਕੀ ਹੋ ਸਕਦੀ ਹੈ?
ਅੱਜ ਕੱਲ੍ਹ ਤਾਂ ਆਹੀ ਹੈ ਵੀਰੇ ਕਿ ਮਤਲਬ ਕੋਰਸ ਹੋ ਰਹੇ ਆ।
ਅੱਛਾ।
ਜਿਵੇਂ ਆਪਣੇ ਕੋਚਿੰਗ ਦੇ ਕੋਰਸ ਹੁੰਦੇ ਆ, ਜਿਵੇਂ ਡੀ ਲਾਇਸੈਂਸ ਹੋ ਗਿਆ, ਸੀ ਲਾਇਸੈਂਸ ਹੋ ਗਿਆ, ਬੀ ਹੋ ਗਿਆ। ਇਸ ਹਿਸਾਬ ਨਾਲ ਹੀ ਅੱਜ ਕੱਲ੍ਹ ਹਰ ਇੱਕ ਕਰਕੇ ਪਿੰਡਾਂ ਦੇ ਵਿੱਚ ਫਿਰ ਵੀ ਤੇ ਉਹ ਆਪਣਾ ਕਰ ਰਿਹਾ ਹੈਗਾ ਆਪਣੇ।
ਕੰਮ ਚੱਲ ਪੈਂਦਾ ਪਿੰਡਾਂ ਦੇ ਵਿੱਚ, ਜੇ ਪਿੰਡ ਸਾਥ ਦੇਵੇ।
ਹਾਂਜੀ।
ਜੇ NRI ਵੀਰ ਸਾਥ ਦੇਣ ਜਾਂ ਸੋ ਇਹ ਇਸ ਕਰਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ NRI ਵੀਰ ਆਪਣੇ ਆਪਣੇ ਪਿੰਡ ਨੂੰ ਥੋੜ੍ਹਾ ਥੋੜ੍ਹਾ ਸਪੋਰਟ ਕਰਨ ਲੱਗ ਜਾਣ।
ਸਾਥ ਦੇਣ।
ਜੇ ਮੰਨ ਕੇ ਚੱਲੋ ਇੱਕ ਪਿੰਡ ਦੀ ਵੋਟ 10,000 ਹੈਗੀ ਆ, 10,000 ਦੇ ਵਿੱਚੋਂ ਸਾਡੇ ਪੰਜਾਬ 'ਚ ਹਾਲਾਤ ਇਸ ਤਰ੍ਹਾਂ ਦੇ ਹੈਗੇ ਆ ਕਿ ਹਰ ਚੌਥੇ ਘਰ ਦਾ ਬੰਦਾ ਬਾਹਰ ਗਿਆ ਹੋਇਆ। 10,000 ਦੇ ਵਿੱਚੋਂ ਤੁਸੀਂ 2,500 ਤੋਂ 3000 ਬੰਦਾ ਬਾਹਰ ਗਿਆ ਹੋਣਾ, ਤੇ ਉਹ 3000 ਦੇ ਵਿੱਚੋਂ ਜੇਕਰ 1000 ਬੰਦਾ ਹੀ ਇੱਕ ਥੋੜ੍ਹੀ ਜਿਹੀ ਆਪਣੀ ਪਾਕਟ ਮਨੀ, ਦਸਵੰਧ, ਦਸਵੰਧ ਵੀ ਛੱਡੋ, ਬਹੁਤ ਘੱਟ ਘੱਟ ਅਮਾਉਂਟ ਵੀ ਆਪਣੇ ਗਰਾਊਂਡਾਂ ਦੇ ਵਿੱਚ ਦੇਣ ਲੱਗ ਜੇ ਤਾਂ ਸ਼ਾਇਦ ਇੱਥੋਂ ਦੇ ਖਿਡਾਰੀਆਂ ਦਾ ਭਵਿੱਖ ਸੇਵ ਹੋ ਸਕਦਾ ਹੈ। ਇੱਕ ਆਖਰੀ, ਮਤਲਬ ਆਖਰੀ ਸਵਾਲਾਂ ਤੇ ਆ ਜਾਂਦੇ ਹਾਂ ਆਪਾਂ। ਜਦੋਂ ਚੀਜ਼ਾਂ ਸਾਰੀਆਂ ਹੋ ਹਟੀਆਂ, ਨੈਸ਼ਨਲ ਤਾਂ ਵਿੱਚ ਤੁਸੀਂ ਖੇਡ ਹਟੇ ਹੋ, ਠੀਕ ਆ, ਤੇ ਜਿਹੜੇ ਹੁਣ ਪੈਸੇ ਮਿਲੇ ਲਾਸਟ ਦੇ ਵਿੱਚ ਮਿਲੇ ਆ, ਜਿਵੇਂ ਤੁਸੀਂ ਲੱਖਾਂ ਦੀ ਗੱਲ ਕੀਤੀ ਆ, ਹੁਣ ਉਹਨਾਂ ਪੈਸਿਆਂ ਨੂੰ ਖਰਚਣ ਦਾ ਕੀ ਹਿਸਾਬ ਕਿਤਾਬ ਆ ਕਿ ਉਹ ਤੁਹਾਨੂੰ ਘਰੇ ਦੇ ਦਿੱਤੇ ਆ ਪੈਸੇ ਕਿ ਆਪਣੀ ਖੇਡ ਤੇ ਲਾਏ ਆ ਪੈਸੇ?
ਮੇਨ ਚੀਜ਼ ਆਹੀ ਆ ਜਾਂਦੀ ਵੀਰੇ, ਕਿਉਂਕਿ ਆਪਣਾ ਬਹੁਤ ਲੰਬਾ, ਆਪਣਾ ਇਹ ਨਹੀਂ ਕਹਿ ਸਕਦੇ ਆਪਾਂ ਪੀਰੀਅਡ ਹੁੰਦਾ ਆਪਾਂ ਖੇਡਣ ਦਾ।
ਜੀ।
ਬਹੁਤ ਘੱਟ ਵੀ ਹੋ ਸਕਦਾ ਗਾ, ਜ਼ਿਆਦਾ ਤੋਂ ਜ਼ਿਆਦਾ ਵੀ ਹੋ ਸਕਦਾ, ਕਿਉਂਕਿ ਇਹ ਤਾਂ ਇੰਜਰੀ ਤੇ ਡਿਪੈਂਡ ਕਰਦਾ ਗਾ।
ਜੀ।
ਜਿੰਨੇ ਆਪਾਂ ਪੈਸੇ ਕਮਾ ਤਾਂ ਲੈਂਦੇ, ਉਹਨੂੰ ਸਾਂਭਣੀ ਸਭ ਤੋਂ ਵੱਡੀ ਆ ਕਿ ਉਹਨੂੰ ਕਿਵੇਂ ਆਪਾਂ ਵਰਤਣੇ ਆ, ਇਨਵੈਸਟਮੈਂਟ ਕਿੱਥੇ ਕਰਨੀ, ਕਿਵੇਂ ਕਰਨੀ ਆ। ਸਭ ਤੋਂ ਵੱਡੀ ਚੀਜ਼ ਉਹੀ ਆ ਜਾਂਦੀ ਵੀਰੇ। ਘਰੇ ਤਾਂ ਆਪਾਂ ਚਲੋ ਆਪਣਾ ਜੋ ਪੈਸੇ ਹੁੰਦੇ ਆ ਘਰ ਦੇ ਹੀ ਹੁੰਦੇ ਆ, ਪਰ ਉਹ ਮੇਨ ਚੀਜ਼ ਹੁੰਦੀ ਘਰ ਦੇ ਨਾਲ ਰਲ ਕੇ ਆਪਾਂ ਇਨਵੈਸਟਮੈਂਟ ਪੈਸੇ ਨੂੰ ਕਰਨਾ ਚਾਹੀਦਾ, ਕਿਸੇ ਨਾ ਕਿਸੇ ਤੋਂ ਸਲਾਹ ਲੈ ਕੇ।
ਗੁਰਮੁਖ, ਜੇਕਰ ਗੱਲ ਕੀਤੀ ਜਾਵੇ ਆਖਰ ਦੇ ਵਿੱਚ ਤੁਹਾਡੀ ਏਜ ਕਿੰਨੀ ਆ ਤੇ ਤੁਹਾਡਾ ਵਿਆਹ ਦਾ ਕੀ ਹਿਸਾਬ ਕਿਤਾਬ ਆ?
ਮੇਰੀ 24 ਸਾਲ ਦੀ ਉਮਰ ਹੈ।
24 ਸਾਲ, ਹਜੇ ਬਹੁਤ ਟਾਈਮ ਪਿਆ ਵਾ।
ਅਨਮੈਰਿਡ ਹਾਂ ਉਦਾਂ ਹਲੇ।
ਹਾਂ ਹਾਂ, ਹਜੇ ਤਾਂ ਕਾਫੀ ਲੱਗਦਾ ਵੀ ਘਰ ਦੇ ਸਪੋਰਟ ਕਰਦੇ ਨਹੀਂ ਵੀ ਹੁਣ ਭਾਈ ਤੂੰ ਸੈੱਟ ਆ ਵੀ ਵਿਆਹ ਵੀ ਕਰ
ਨਹੀਂ, ਉਹੀ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀ, ਘਰੋਂ ਬਹੁਤ ਜ਼ਿਆਦਾ ਸਪੋਰਟ ਆ।
ਠੀਕ ਆ।
ਕਹਿੰਦੇ ਜਿੰਨਾ ਟਾਈਮ ਖੇਡਣਾ ਖੇਡੋ, ਕੋਈ ਨਹੀਂ।
ਠੀਕ ਆ। ਅੱਛਾ, ਫੁੱਟਬਾਲ ਦੇ ਵਿੱਚ ਬੈਸਟ ਤੁਹਾਡਾ ਫੇਵਰੇਟ ਪਲੇਅਰ?
ਫੁੱਟਬਾਲ ਦੇ ਵਿੱਚੋਂ?
ਮਤਲਬ
ਜਿਹੜਾ ਦੇਖਦੇ ਹੋ ਟੀਵੀ ਦੇ ਵਿੱਚ।
ਰੈਮੋਸ, ਸਰਜੀਓ ਰੈਮੋਸ।
ਅੱਛਾ, ਸਪੇਨ ਦਾ ਪਲੇਅਰ ਆ।
ਸਪੇਨ ਦਾ ਪਲੇਅਰ। ਸਰਜੀਓ ਰੈਮੋਸ।
ਤੇ ਜੇਕਰ ਗਾਣਿਆਂ ਦੀ ਗੱਲ ਕੀਤੀ ਜਾਵੇ, ਕੋਈ ਬੈਸਟ ਸਿੰਗਰ ਸੁਣਨ ਨੂੰ ਜਿਹੜਾ ਸੁਣਦੇ ਹੋਵੋ?
ਏਦਾਂ ਤਾਂ ਵੀਰੇ ਕੋਈ ਵੀ ਨਹੀਂ, ਪਰ ਵੈਸੇ ਤਾਂ ਸਾਰੇ ਸੁਣ
ਸਾਰੇ ਸੁਣ ਲੈਂਦੇ ਹੋ। ਕੋਈ ਇਸ ਤੋਂ ਬਿਨਾਂ ਸ਼ੌਂਕ ਜ਼ਿੰਦਗੀ 'ਚ ਰੱਖਿਆ ਹੋਵੇ ਕਿ ਇਹੀ ਬਹੁਤ ਆ, ਮੁੱਕਦਾ ਨਹੀਂ?
ਖੇਡਣ ਦਾ ਹੀ ਵੀਰੇ।
ਖੇਡਣ ਦਾ ਹੀ ਸ਼ੌਂਕ ਆ। ਸੋ ਜਿਸ ਤਰ੍ਹਾਂ ਅਸੀਂ ਇਹ ਲੜੀ ਚਲਾਈ ਹੋਈ ਆ ਪੰਜਾਬ ਦੇ ਵਿੱਚ ਖਿਡਾਰੀਆਂ ਦੇ ਨਾਲ ਗੱਲਬਾਤ ਕਰਨ ਦੀ, ਤੁਹਾਡੇ ਜਿਹੜੇ ਸਵਾਲ ਆਉਂਦੇ ਰਹਿੰਦੇ, ਅਸੀਂ ਉਹਨਾਂ ਸਵਾਲਾਂ ਨੂੰ ਥੋੜਾ ਥੋੜਾ ਕਰਕੇ ਲੈਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਕਿ ਇਨਕਮ ਸੋਰਸ ਕੀ ਆ, ਸਰਕਾਰਾਂ ਕੀ ਦਿੰਦੀਆਂ ਪਈਆਂ ਨੇ, ਇੱਕ ਪਲੇਅਰ ਜਦੋਂ ਇੰਨੇ ਲੈਵਲ ਤੇ ਵੀ ਪਹੁੰਚ ਜਾਂਦਾ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਕੀ ਪੋਜੀਸ਼ਨਾਂ ਆਉਂਦੀਆਂ ਵਾ ਤੇ ਐਂਡ ਤੇ ਆ ਕੇ ਉਹਨੂੰ ਕੀ ਸਮਝ ਆਉਂਦੀ ਹੈ ਕਿ ਹੁਣ ਮੈਂ ਕਿੱਥੇ ਜਾਣਾ। ਇਸੇ ਲੜੀ ਦੇ ਤਹਿਤ ਆਉਣ ਵਾਲੇ ਸੀਰੀਜ਼ ਦੇ ਵਿੱਚ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਪਲੇਅਰ ਦੇ ਨਾਲ ਮੁਲਾਕਾਤ ਕਰਾਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ।